ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦਸ ਗਾਵਾਂ ਸੇਲ ਲਈ ਲੈ ਕੇ ਆਏ ਜੀ। ਉਹਨਾਂ ਵਿੱਚੋਂ ਪੰਜ ਬਈ ਤਾਜ਼ੀਆਂ ਸੂਈਆਂ, ਪੰਜ ਹਜੇ ਗੱਭਣ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਦਸ ਗਾਵਾਂ ਨੇ, ਦਸ ਹੀ ਸਿਰੇ ਦੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਡਾਕਟਰ ਬਹੁਤ ਵਧੀਆ ਚੱਲਦਾ, ਡੰਗਰ ਆਈ ਜਾਂਦੇ ਆ, ਵਿਕੀ ਜਾਂਦੇ ਹੈਗੇ।
ਠੀਕ ਹੈ ਬਾਈ।
ਹਾਂ ਬਈ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਰਿਸਪੌਂਸ ਤਾਂ ਡਾਕਟਰ ਸਾਰੇ ਵੀਡੀਓ ਦੇ ਬਹੁਤ ਵਧੀਆ ਰਹਿੰਦਾ ਹੈਗਾ।
ਹੂੰ
ਮੰਨ ਕੇ ਚੱਲ ਕਿਤੋਂ ਵੀਡੀਓ ਪਾਉਣੇ ਹੈਗੇ, ਡੰਗਰ ਨਾਲ ਦੀ ਨਾਲ ਹੀ ਵਿਕ ਜਾਂਦੇ ਹੈਗੇ।
ਮੁੱਲ ਜਾਇਜ਼ ਹੁੰਦੇ ਆ ਨਾ?
ਮੁੱਲ ਜਾਇਜ਼ ਹੁੰਦੇ ਡਾਕਟਰ, ਬਾਕੀ ਡੰਗਰ ਸਾਫ ਸੁਥਰੇ ਹੁੰਦੇ ਆ ਸਾਰੇ।
ਠੀਕ ਹੈ। ਮੁੱਲ ਅੱਜ ਵੀ ਫੋਨ ਤੇ ਹੋਣਗੇ ਸਾਰੇ?
ਹਾਂ, ਮੁੱਲ ਫੋਨ ਤੇ ਹੋਣਗੇ ਹੋਣਗੇ ਡਾਕਟਰ ਜਮਾ ਜਾਇਜ਼।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੇੜੇ।
ਨੇੜੇ ਪਿੰਡ ਬਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ ਡਾਕਟਰ, ਆਪਣੀਆਂ ਸਾਰੀਆਂ ਬੜਾ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਹੂੰ ਠੀਕ ਹੈ ਬਾਈ।
ਹਾਂ ਬਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਵੱਛੀ ਆ, ਦੋ ਦੰਦ।
ਦੋ ਦੰਦ, ਪਹਿਲਾ ਸੂਆ।
ਹਾਂ, ਇਹਨੂੰ ਡਾਕਟਰ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਗਈ, ਤੇ ਮੰਨ ਕੇ ਬੱਚਾ ਹੀ ਮਗਰ ਵੱਛੀ ਹੈਗੀ।
ਕਦੋਂ ਸੂਈ ਹੈ ਵੀਰੇ? ਹੂੰ ਯਾਰ ਬੱਸੀ ਦੇ ਪਹਿਲਾਂ ਤਾਂ ਹਨਾ, ਬੱਚੀ ਕਮਾਲ ਦੀ ਆ, ਬਹੁਤ ਸੋਹਣਾ ਬੱਚਾ ਦਿੱਤਾ।
ਡਾਕਟਰ ਸੀਮਨ ਟੇਲ ਆਪਾਂ ਨੂੰ ਸਾਰਾ ਕੁਝ ਦਿੱਤਾ ਹੈਗਾ, ਆਪਾਂ ਦੱਸਣਾ ਨਹੀਂਗਾ ਬੈੜ ਦਾ।
ਠੀਕ ਆ, ਠੀਕ ਆ ਬਾਈ।
ਮੂੰਹੋਂ ਵੀ ਡਾਕਟਰ ਪਿਓਰ ਦੋ ਦੰਦ ਹੈਗੀ, ਤੇ ਬੱਚਾ ਵੀ ਕਾਹਦੀਆਂ ਗੱਲਾਂ ਡਾਕਟਰ, ਤੇ ਵੱਡਾ ਬੁੱਢਾ ਦਿਖਾ ਦੇ ਬੱਚਾ ਕਿੰਨਾ ਹੈਗਾ।
ਹੂੰ ਹੂੰ ਕਿਆ ਬਾਤ ਹੈ ਯਾਰ, ਕੱਲੀ ਬੱਚੀ ਅੱਜ ਦੀ ਘੜੀ ਵੇਚਣੀ ਆ, ਕਿੰਨੇ ਰੁਪਈਆਂ ਦੀ ਹੈ? ਕਿੰਨੇ ਬਾਈ?
ਡਾਕਟਰ ਮੰਨ ਕੇ ਚੱਲ ਪੰਦਰਾਂ ਹਜ਼ਾਰ ਦਾ ਬੱਚਾ ਅੱਜ ਦੀ ਘੜੀ ਵੀ ਇੰਨਾ ਟੌਪ ਦਾ ਨਾਰਮਲ।
ਨਾਰਮਲ ਹੀ, ਨਾਰਮਲ ਹੀ ਹੈ ਇਹਨਾਂ ਦੇ, ਠੀਕ ਹੈ ਨਾ?
ਡਾਕਟਰ ਦੇਖ ਲੈ ਬੱਚੇ ਦੀ ਫੇਸ ਬਿਊਟੀ, ਤਾਹਾਂ ਤੋਂ ਢਾਂਚਾ ਢੂੰਚਾ ਤੇ ਚੌੜੀ ਚੌੜੀ, ਤੇ ਆਹ ਚੀਜ਼ਾਂ ਦੇਖ ਲੈ, ਗਿੱਠ ਹੁਣੇ ਪੈਂਦੀ ਇੱਥੇ, ਲੰਬਾਈ ਦੇਖ ਲੈ, ਤੇ ਫੇਸ ਫੂਸ ਦਿਖਾਇਆ ਡਾਕਟਰ ਬੱਚੀ ਦਾ, ਤੇ ਕੱਦ ਕੁੱਦ ਕਿੰਨਾ ਕਹਿੰਦੇ ਓਨਾ ਗਾ।
ਹੂੰ ਸਹੀ ਆ, ਸਹੀ ਗੱਲ ਆ ਬਾਈ, ਕਿਆ ਬਾਤ ਹੈ ਯਾਰ। ਹੂੰ ਖੈਰ ਬੈਡ ਵੀ ਬਹੁਤ ਚੰਗੀ ਆ ਨਾ, ਫੁੱਲ ਕੱਦ, ਫੁੱਲ ਬਰੀਡ ਬਾਈ, ਤੇ ਲੇਵਾ ਲੂਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ ਬਾਈ, ਕਿਆ ਬਾਤ ਆ ਬਾਈ।
ਬੈਡ ਵੀ ਡਾਕਟਰ ਦੇਖ ਲੈ ਪਹਿਲੀ,
ਲੈ ਹੂੰ ਬਰੀਡ ਬਾਹਲੀ ਆ ਯਾਰ ਬੈਡ ਤੇ ਹਨਾ।
ਬਾਕੀ ਦੇਖ ਲੈ ਪਹਿਲੇ ਬਰੀਡ ਡਾਕਟਰ, ਬਾਕੀ ਬੱਚੀ ਦੀ ਮੰਨ ਕੇ ਚੱਲ ਡਾਕਟਰ ਪਹਿਲੇ ਸੂਏ ਏਡੀ ਬੱਚੀ ਦਾ ਕੱਦ ਹੋਣਾ ਦੇਖ ਲੈ ਕਿੰਨਾ ਕੱਦ ਆ ਬੱਚੀ ਦਾ, ਉਹ ਨਹੀਂ ਯਾਰ ਡਬਲ ਬੱਚੀ ਹੈਗੀ ਕਿੰਨੀ ਕਹਦੇ।
ਹੂੰ ਸਹੀ ਗੱਲ ਆ ਬਾਈ। ਲੈ ਫੁੱਲ ਕੱਦ, ਫੁੱਲ ਬਰੀਡ ਬਾਈ। ਲੈ ਲੇਵਾ ਦੇਖ ਯਾਰ, ਫਿਟਿੰਗ ਚੈੱਕ ਕਰ, ਕਮਾਲ ਦੀ ਹਨਾ।
ਤੇ ਤੇ ਲੇਬਾ ਡਾਕਟਰ ਬੱਚੀ ਸੀਲ ਠੰਡੀ, ਕਾਹਦੀਆਂ ਗੱਲਾਂ ਆਈਆਂ, ਬਾਹਲੀ ਨਜਾਇਜ਼ ਸੀਲ ਠੰਡੀ ਆ।
ਹੂੰ ਹੂੰ ਸਹੀ ਗੱਲ ਆ।
ਤੇ ਥਣ ਥੁਣ ਦੇਖ ਲੈ ਡਾਕਟਰ ਕਿੰਨਾ ਬਿਖਰਮਾ ਲੱਗਿਆ ਬੱਚੀ ਨੂੰ, ਤੇ ਦੇਖ ਲੈ ਮੰਨ ਕੇ ਚਵਾਈ ਚ ਵੀ ਮੁੱਠੀ ਵਾਲਾ ਥਣ ਲੱਗਿਆ ਪੂਰਾ, ਤੇ ਚਵਾਈ ਚ ਵੀ ਬਹੁਤ ਨਜਾਇਜ਼ ਚੰਗੀ ਲੱਗੀ ਡਾਕਟਰ।
ਹੂੰ ਸਹੀ ਗੱਲ ਆ ਬਾਈ। ਹੂੰ ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ, ਲੇਵਾ ਤਾਂ ਇੱਕ ਨੰਬਰ ਆ, ਪੰਡ ਵਾਲਾ ਲੇਵਾ।
ਬਾਕੀ ਮੂਹਰੋਂ ਮਾਰੋਂ ਦਿਖਾ ਦੇ ਬੱਚੀ ਦਾ ਲੇਵਾ, ਤੇ ਵੱਡੀ ਵੀ ਡਾਕਟਰ ਕਿੰਨੀ ਕਹਦੇ, ਉਨੀ ਹੈਗੀ।
ਹੂੰ
ਮੰਨ ਕੇ ਚੱਲ ਦੇਖ ਲੈ, ਸਾਈਡਾਂ ਸੂਡਾਂ ਤੋਂ ਲੰਬੀ ਲੰਬੀ, ਵਜਨ ਬੁਜਨ, ਮੂੰਹ ਡਾਕਟਰ ਪਿਓਰ ਦੋ ਦੰਦ ਆ ਹਜੇ।
ਹੂੰ। ਸਹੀ ਗੱਲ ਆ। ਹੂੰ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬਾਹਲੀ ਚੰਗੀ ਆ, ਡਾਇਮੰਡ ਪੀਸ ਆ, ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਤੇ ਆਪ ਵੀ ਬੈਡ ਡਾਕਟਰ ਇੱਕ ਦੂਜੇ ਤੋਂ ਵੱਧ ਕੇ ਆ ਦੋਨੇ ਚੀਜ਼ਾਂ।
ਸਹੀ ਗੱਲ ਆ ਬਾਈ ਦੋਨੇ।
ਬੱਚੀ ਵੱਡੀ ਬੁੱਢੀ ਦਿਖਾ ਦੇ ਕਿੰਨੀ ਐ, ਤੇ ਲੇਵੇ ਦੀ ਚੜਾਈ ਚੜੂਈ ਦੇਖ ਡਾਕਟਰ ਬੈਠ ਦੇ।
ਹੂੰ। ਕਮਾਲ ਆ ਯਾਰ, ਬਹੁਤ ਸੋਹਣਾ ਆਰਡਰ ਬਾਈ, ਫੁੱਲ ਕੱਦ, ਫੁੱਲ ਬਰੀਡ ਆ, ਕਿਆ ਬਾਤ ਆ, ਬਿਊਟੀਫੁੱਲ ਆ ਹਨਾ।
ਕਾਹਦੀਆਂ ਗੱਲਾਂ ਡਾਕਟਰ ਬੈੜ। ਬਿਊਟੀ ਡਾਕਟਰ ਕਿਸੇ ਪਰ ਲਿੱਸੀ ਲਾਮੀ ਦੇਖ ਲੈ, ਮੂਰ ਮਾਰ ਨੂੰ ਲੇਵਾ ਕਿੰਨਾ ਕੇ ਡਾਕਟਰ ਉਹਨਾਂ ਹੈਗਾ, ਮੰਨ ਕੇ ਚੱਲ।
ਹੂੰ। ਸਹੀ ਗੱਲ ਆ ਬਾਈ। ਹੂੰ।
ਤੇ ਬਾਕੀ ਡਾਕਟਰ ਤੋਰਾ ਤਰਾ ਚੈੱਕ ਕਰਾ ਦੀ ਬੱਚੀ ਦਾ, ਦੇਖ ਲੈ ਕਿੰਨੀ ਚੰਗੀ ਹੈ।
ਨਾੜਾਂ ਨੂੜਾਂ ਫੁੱਲ। ਸਹੀ ਗੱਲ ਆ ਬਾਈ।
ਲੇਵਾ ਵੀ ਡਾਕਟਰ ਜਮਾ ਫਿੱਟ ਹੈਗਾ, ਇਹ ਫਸੀ ਫਿਰਦੀ ਹੈ ਡਾਕਟਰ ਬੱਚੀ, ਤੂੰ ਹੱਥ ਨੂੰ ਦੇਖੀ ਬਣਦੀ।
ਹੂੰ।
ਇਹ ਤੇ ਮਾੜੀ ਮੋਟੀਆਂ ਡਾਕਟਰ ਬੱਚੀ ਦੇ ਭਲਾਂ ਗਈਆਂ, ਤੇ ਭਲਾ ਭਲਾ ਲਾ ਕੇ ਬੱਚੀ ਨੇ ਲੇਵਾ ਕੁਝ ਹੋਰ ਹੀ ਤਿਆਰ ਕਰ ਜਾਣਾਗਾ।
ਹੂੰ। ਸਹੀ ਆ। ਹੂੰ।
ਇੱਥੋਂ ਚੈੱਕ ਕਰਾਈ ਡਾਕਟਰ ਬੱਚੀ ਦੀ ਲੰਬਾਈ।
ਲੈ ਬਈ, ਫੇਸ ਦੀ ਬਿਊਟੀ, ਲੰਮੇ ਲੰਮੇ ਫੁੱਲ ਆ ਕਰਮ ਵਾਲੀ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਡਾਕਟਰ ਕਿਹੜੇ ਹਿਸਾਬ ਨਾਲ ਬੱਚੀ ਦੇ ਰੰਗ ਢੰਗ ਆ ਵੀ ਛੱਬੀ ਸਤਾਈ ਕਿਲੋ ਵੀ ਦੇ ਸਕਦੀ ਹੈਗੀ।
ਹੂੰ। ਹੂੰ।
ਬਾਕੀ ਡਾਕਟਰ ਅਗਲੀ ਸੇਵਾ ਕੀ, ਆਪਾਂ ਨਹੀਂ ਕਹਿੰਦੇ ਦੁੱਧ ਤੀਹ ਦੇ ਦੂ, ਪੈਂਤੀ ਦੇ ਦੂ, ਪੱਚੀ ਕਿਲੋ ਦੇ ਦੂਗੀ, ਗਾਹਾਂ ਡਾਕਟਰ ਅਗਲੀ ਸੇਵਾ ਗਈ।
ਠੀਕ ਹੈ ਜੀ। ਹੂੰ। ਸਹੀ ਆ ਬਾਈ। ਹੂੰ।
ਤੇ ਲੇਵੇ ਦੀ ਕੁਆਲਿਟੀ ਡਾਕਟਰ ਕਿੰਨੀ ਕਹਿੰਦੇ ਬੱਚੀ ਦੀ ਓਨੀ ਚੰਗੀ ਹੈਗੀ।
ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ ਲੈ, ਸੀਟਿੰਗ ਵਾਲਾ ਲੇਵਾ ਬਾਈ, ਤੇ ਥਾਣੀ ਬਾਹਲਾ ਚੰਗਾ ਲੱਗਿਆ ਯਾਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਇਧਰੋਂ ਲੇਵਾ ਚੈੱਕ ਕਰ ਲਓ।
ਬਾਕੀ ਡਾਕਟਰ ਬਾਕੀ ਡਾਕਟਰ ਐ ਨਹੀਂ ਬੱਚੀ ਮੰਨ ਕੇ ਔਲ ਜੀ ਕਰੀ ਜਾਊਗੀ, ਥੱਲੇ ਨਹੀਂ ਬਹਾਉਣਾ ਕਰਨਾ।
ਹੂੰ।
ਦੇਖ ਲੈ ਡਾਕਟਰ ਬੱਚੀ ਐ ਦੇਖ ਲੈ ਕਿਵੇਂ ਕੋਈ ਦੇਖ ਲੈ ਰਖੜੀ ਆਰਾਮ ਨਾਲ, ਕੁਛ ਨਹੀਂ ਕਹਿਣਾ ਕਰਨਾ, ਜਿਹੜਾ ਸੀਲ ਠੰਡੀ ਦਾ ਬਾਹਲੀ ਨਜਾਇਜ਼ ਆ ਬੱਚੀ।
ਹੂੰ। ਸਹੀ ਆ। ਸਹੀ ਗੱਲ ਆ ਬਾਈ।
ਹਾਂ,
ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾ ਮਾਰ ਕੇ ਦਿਖਾ ਨਾ, ਮਾਰ ਦੋ ਬਾਈ ਜੀ ਧਾਰਾ। ਬਰੀਡ ਵਾਲੀ ਆ ਹਨਾ।
ਬਰੀਡ ਡਾਕਟਰ ਬਹੁਤ ਨਜਾਇਜ਼ ਆ।
ਹੂੰ।
ਬਾਕੀ ਡਾਕਟਰ ਬੱਚੀ ਸੀਲ ਠੰਡੀ ਇੰਨੀ ਹੈਗੀ, ਭਾਵੇਂ ਹੀ ਬਹਿ ਜਾ ਥੱਲੇ ਲੈ।
ਹੂੰ। ਠੀਕ ਹੈ, ਐਂ ਬਹਿ ਜਾ ਹਨਾ। ਠੰਡੀ ਫੁੱਲ ਆ ਬਾਈ, ਕਹਿਣਾ ਕੁਛ ਨਹੀਂ। ਲੈ ਚਵਾਈ ਦੇਖੋ ਕਰਮਾ ਜੀ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਚੋਏ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਲੱਗੀ ਹੈਗੀ। ਬਾਕੀ ਡਾਕਟਰ ਪਹਿਲਾਂ ਬੱਚੀ ਹੈਗੀ, ਕੋਈ ਔਲ ਨਹੀਂ ਕਰਨੀ,
ਹਾਂ, ਚੋਣ ਦੇਖ ਯਾਰ ਕਰਮ ਵਾਲੀ ਦਾ ਹਨਾ, ਚੋਣ ਦੇਖੀ ਲੱਗਿਆ ਲੈ, ਇੱਕ ਨੰਬਰ ਚਵਾਈ ਆ।
ਬਾਹਲਾ ਨਜਾਇਜ਼ ਚੰਗਾ ਚੋਣ ਲੱਗਾ ਡਾਕਟਰ।
ਹੂੰ, ਨਿਬੜਦੀ ਆ ਚਵਾਈ ਦਾ ਕਿ ਨਹੀਂ।
ਬਾਕੀ ਡਾਕਟਰ ਪਹਿਲਾਂ ਬੱਚੀ ਮਾਨੇ ਨਿਆਣਾ ਪਾ ਲਓ, ਐਂ ਕਰ ਲਓ, ਜਮਾ ਕੋਈ ਔਲ ਨਹੀਂ ਕਰਨੀ।
ਹੂੰ। ਸਹੀ ਆ।
ਕਿੱਥੇ ਮੰਨ ਕੇ ਚੱਲ ਪੈਰ ਧਰੀ ਖੜੀ ਆ ਬੱਚੀ ਨੇ, ਪੈਰ ਪੱਟਣਾ ਹੀ ਨਹੀਂਗਾ।
ਹੂੰ।
ਬਾਕੀ ਡਾਕਟਰ ਤੂੰ ਮਗਰਲੇ ਥਾਂ ਚੋਈ ਚੈੱਕ ਕਰਾ ਦੇ ਬੱਚੀ ਨੂੰ।
ਕਿਆ ਬਾਤ ਆ, ਮਗਰਲੇ ਥਾਂ ਹੀ ਚੈੱਕ ਕਰ ਲਓ ਚਵਾਈ। ਚੋਣ ਚਵਾ ਤਾਂ ਬਾਈ ਵਾਕਈ ਇੱਕ ਨੰਬਰ ਆ, ਨਿਬੜਦੀ ਆ ਚਵਾਈ।
ਚੋਣ ਦਾ ਡਾਕਟਰ ਤਾਂ ਚੰਗਾ ਹੋਣਾ, ਥਣ ਬਾਹਲਾ ਨਜਾਇਜ਼ ਚੰਗਾ ਲੱਗਿਆਗਾ।
ਹੂੰ।
ਬਾਕੀ ਡਾਕਟਰ ਥਣ ਥੁਣ ਦੀ ਚੜਾਈ ਚੜੂਈ ਬਿਖਰਮਾ ਬੁਖਰਮਾ ਬਾਹਲਾ ਨਜਾਇਜ਼ ਲੱਗਿਆ ਬੱਚੀ ਨੂੰ ਥਣ।
ਹੂੰ। ਸਹੀ ਗੱਲ ਆ ਬਾਈ। ਲੈ ਥਣ ਦੇਖ ਤੋਂ ਚੈੱਕ ਕਰਵਾ।
ਤੇ ਮਾੜੀ ਮੋਟੀ ਡਾਕਟਰ ਭਲਾ ਆਈਆਂ ਬੱਚੀ ਨੇ ਕਿਤੇ ਭਲਾ ਭਲਾ ਲਾਤੀਆਂ ਮੰਨ ਕੇ ਦੱਸਣਾ ਹੈਗਾ।
ਹੂੰ।
ਥਣ ਦੇਖ ਲੈ ਹੁਣ ਵੀ ਬਹੁਤ ਨਜਾਇਜ਼ ਚੰਗਾ, ਬਹੁਤ ਨਜਾਇਜ਼ ਚੰਗਾ ਲੱਗਿਆ।
ਦੇਖੀ ਆ ਇੱਕੋ ਜਿਹਾ ਪਿਆ ਹਨਾ, ਕਿਆ ਬਾਤ।
ਤੇ ਡਾਕਟਰ ਧਾਰਾਂ ਦੇਖੀ ਕਿੰਨੀਆਂ ਕਮਾਰੀਆਂ,
ਹਾਂ, ਬਾਕੀ ਮੁੱਲ ਜਾਇਜ਼ ਹੋਊ ਵੀਰੇ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਹੂੰ।
ਬਾਕੀ ਦੇਖ ਲੈ ਡਾਕਟਰ ਪਾਸਮੇ ਬੱਚੀ ਨੇ ਲੇਵਾ ਦੇ ਕਿੰਨਾ ਚੰਗਾ ਤਿਆਰ ਕਰਿਆ,
ਕਿਆ ਬਾਤ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ ਬੈਡ ਦੇ ਹਿਸਾਬ ਨਾਲ, ਚੰਗੀ ਆ ਬੈਡ ਬਾਈ।
ਕਿਸੇ ਪਾਸੇ ਡਾਕਟਰ ਬੱਚੀ ਹੱਥ ਧਰਾਈ ਨਹੀਂ ਗਈ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਮੰਨ ਕੇ ਚੱਲ ਡਾਕਟਰ ਪੰਜਵਾਂ ਛੇਵਾਂ ਦਿਨ ਇਹਨੂੰ ਹੈਗਾ।
ਬੱਚਾ ਕੀ ਆ ਮਗਰ?
ਬੱਚੀ ਇਹਦੇ ਮਾਰਿਆ ਡਾਕਟਰ, ਬੱਚੀ ਦਾ ਡਾਕਟਰ ਬਹੁਤ ਨਜਾਇਜ਼ ਚੰਗੀ ਆ।
ਬੱਚੀ ਚੰਗੀ ਆ ਨਾ, ਬੱਚਾ ਬਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਵੀ ਬਹੁਤ ਚੰਗੀ ਆ।
ਫੇਸ ਦੀ ਬਿਊਟੀ ਕਮਾਲ ਬਈ, ਕੱਦ ਇੱਕ ਨੰਬਰ, ਲੇਵਾ ਇੱਕ ਨੰਬਰ, ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ ਕਰਮ ਵਾਲੀ ਦਾ।
ਆਰਡਰ ਦਿਖਾਇਆ ਡਾਕਟਰ, ਬਾਕੀ
ਲੈ ਕਿਆ ਬਾਤ ਆ, ਥਣ ਹੀ ਬੜਾ ਚੰਗਾ ਲੱਗਿਆ ਹਨਾ।
ਥਣ ਵੀ ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ ਬੈੜ ਨੂੰ।
ਹੂੰ
ਬਾਕੀ ਫੇਸ ਫੂਸ ਬੈੜ ਦਾ ਤੇ ਮੰਨ ਦੋ ਡਾਕਟਰ ਉਹਨਾਂ ਨੇ ਸਾਨੂੰ ਛੱਬੀ ਸਤਾਈ ਕਿਲੋ ਚੋਇਆ ਦੱਸਿਆ ਡਾਕਟਰ, ਕਿੱਥੋਂ ਲਈ ਹੈਗੀ ਬੈੜ।
ਕਿੰਨਾ ਦੁੱਧ ਦੇ ਦੂ ਬਈ ਐਸਟੀਮੇਟ ਯਾਰ? ਠੀਕ ਆ ਬਾਈ।
ਤੇ ਬਾਕੀ ਡਾਕਟਰ ਲੇਵੇ ਨਾੜਾਂ ਨੂੜਾਂ ਬੈੜ ਦੇ।
ਹੂੰ
ਬਾਕੀ ਡਾਕਟਰ ਹੁਣ ਗਾਹਾਂ ਸੇਵ ਆਈ, ਅਗਲਾ ਕਿੰਨਾ ਚੋਲੂ।
ਆਰਡਰ ਬੜਾ ਕਮਾਲ ਆ ਹਨਾ ਕਰਮ ਵਾਲੀ ਦਾ।
ਆਰਡਰ ਡਾਕਟਰ ਬਾਕੀ ਬੈੜ ਦਾ ਡਾਕਟਰ ਮੰਨ ਕੇ ਚੱਲ ਵੱਡੀ ਬੁੱਢੀ, ਮੰਨ ਕੇ ਆਪਣੇ ਕੋਲ ਡਾਕਟਰ ਆਈ ਹੈ ਤੜਕੇ।
ਹੂੰ ਹੂੰ ਠੀਕ ਆ।
ਤੇ ਬਾਕੀ ਬੈੜ ਸੀਲ ਠੰਡੀ ਕਿੰਨੀ ਕਹਦੇ ਉਨੀ ਹੈਗੀ।
ਹੂੰ ਸਹੀ ਆ,
ਬਾਕੀ ਲੇਵੇ ਡਾਕਟਰ ਨਾੜਾਂ ਨੂੜਾਂ ਤੇ ਬਾਕੀ ਥਣ ਥੁਣ ਦਿਖਾਏ ਡਾਕਟਰ ਕਿੰਨਾ ਚੰਗਾ ਲੱਗਿਆ ਬੈੜ ਨੂੰ, ਬੜਾ ਨਜਾਇਜ਼ ਚੰਗਾ।
ਸਹੀ ਗੱਲ ਆ। ਹੂੰ ਮੁੱਠੀ ਵਾਲਾ ਥਣ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਪਛਾਂ ਤੋਂ ਆਰਡਰ ਦੇਖੋ ਬਈ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਫੁੱਲ ਕੱਦ, ਫੁੱਲ ਬਰੀਡ ਕਹਿੰਦੇ ਬਾਈ।
ਬਾਕੀ ਡਾਕਟਰ ਫੇਸ ਫੂਸ ਬੈੜ ਵੱਡੀ ਬੁੱਢੀ, ਕਿਹੜੇ ਹਿਸਾਬ ਨਾਲ ਡਾਕਟਰ ਬੈੜ ਦੇ ਰੰਗ ਢੰਗ ਆ, ਬੈੜ ਵੀ ਦੁੱਧ ਤੀਹ ਕਿਲੋ ਹੀ ਪਾ ਦੂਗੀ।
ਹੂੰ ਹੂੰ
ਬਾਕੀ ਡਾਕਟਰ ਗਾਹਾਂ ਅਗਲੀ ਸੇਵਾ ਹੈਗੀ ਕਿੰਨਾ ਚੋਲੂਗਾ।
ਸਹੀ ਆ ਬਈ। ਖੋਲੀ ਬਈ, ਤੋੜ ਕੇ ਦਿਖਾਈ। ਫੁੱਲ ਕੱਦ ਆ, ਬੱਚਾ ਮਗਰ ਬੱਚੀ ਆ, ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਥਣ ਥੁਣ ਬਾਹਲਾ ਚੰਗਾ ਗਿਆ। ਚਵਾਈ ਕਿਵੇਂ ਆ?
ਚੋਆਈ ਦਾ ਡਾਕਟਰ ਥਣ ਬੜਾ ਨਜਾਇਜ਼ ਚੰਗਾ ਲੱਗਿਆ ਕਰਕੇ ਚੋਆਈ ਦਾ ਡਾਕਟਰ ਇੰਨੀ ਕੁ ਚੰਗੀ ਆ, ਕਿੰਨੀ ਕਹਦੇ ਮੈਂ ਦੋ ਮਿੰਟ ਐ ਚੋ ਕੇ ਉੱਠ ਖੜੂਗਾ।
ਹੂੰ ਠੀਕ ਆ।
ਬਾਕੀ ਡਾਕਟਰ ਦੇਖ ਲੈ ਬੈੜ ਥੱਲਿਓਂ ਥੱਲਿਓਂ ਦਿਖਾ ਦੇ ਕਿੰਨੀ ਚੰਗੀ ਹੈਗੀ।
ਹੂੰ ਸਹੀ ਆ।
ਬਾਕੀ ਵੱਡੀ ਬੁੱਢੀ ਡਾਕਟਰ ਤੇ ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਹੂੰ ਲੈ ਬਾਈ, ਲੰਮੀ ਫੁੱਲ, ਕੱਦ ਫੁੱਲ, ਬਰੀਡ ਫੁੱਲ, ਸੂਈ ਸਵਾਈ ਆ ਬਾਈ, ਕਿਆ ਬਾਤ ਆ।
ਤੇ ਤੇ ਕੱਦ ਚੈੱਕ ਕਰਾਏ ਡਾਕਟਰ
ਥਣ ਹੀ ਬੜਾ ਚੰਗਾ ਲੱਗਿਆ ਹਨਾ।
ਥਣ ਤੇ ਡਾਕਟਰ ਬਾਕੀ ਡਾਬੜੀ ਐਨ ਬੈੜ ਦਾ ਲੈ ਚੱਲ, ਫੇਸ ਫੂਸ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਹੂੰ ਸਹੀ ਗੱਲ ਆ ਬਾਈ।
ਕਿੰਨਾ ਕਹੇ ਡਾਕਟਰ ਬੈੜ ਉਨੀ ਚੰਗੀ ਹੈ, ਕਿਸੇ ਪਾਸੇ ਇਸ ਤਰ੍ਹਾਂ ਨਹੀਂ ਬੈੜ।
ਹੂੰ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਡਾਕਟਰ ਜਮਾਂ ਜਾਇਜ਼, ਮੁੱਲ ਤਾਂ ਬਾਹਲੇ ਕਰਨੇ ਨੇ ਡਾਕਟਰ।
ਹੂੰ ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਬੈੜ ਚੰਗੀ ਆ, ਆਰਡਰ ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ।
ਬਾਕੀ ਡਾਕਟਰ ਵਜਨ ਵਾਲੀ ਬੈੜ ਹੈਗੀ।
ਹੂੰ ਸਹੀ ਗੱਲ ਆ।
ਬਾਕੀ ਬੱਚਾ ਹੀ ਮਗਰ ਬੱਚੀ ਹੈਗੀ, ਮੰਨ ਕੇ ਚੱਲ ਕਿ ਦੁੱਧ ਤੇ ਹੈਗੀ, ਬੈੜ ਨੇ ਦੱਸਣਾ ਹੈ ਕੋਈ ਚੀਜ਼ ਹੈਗੀ।
ਹੂੰ ਸਹੀ ਗੱਲ ਆ ਬਾਈ। ਹੂੰ ਲੈ ਤੋਰਾ ਇੱਕ ਨੰਬਰ, ਲੇਵਾ ਇੱਕ ਨੰਬਰ, ਕੁਆਲਿਟੀ ਇੱਕ ਨੰਬਰ ਆ ਬਾਈ।
ਬਾਕੀ ਕੁਆਲਿਟੀ ਡਾਕਟਰ ਫੇਸ ਫੂਸ ਦੀ ਬਾਹਲੀ ਨਜਾਇਜ਼ ਚੰਗੀ ਲੱਗੀ ਹੈ ਬੈੜ ਨੂੰ।
ਹੂੰ ਢਾਂਚਾ ਹੀ ਬਹੁਤ ਵੱਡਾ ਯਾਰ ਬੈੜ ਦਾ ਹਨਾ।
ਹਾਂ ਡਾਕਟਰ ਬਾਕੀ ਪਿਓਰ ਦੂਜਾ ਸੂਆ ਵੱਛੀ ਹੈਗੀ।
ਹੂੰ ਲੇਵਾ ਦੇ।
ਬਾਕੀ ਡਾਕਟਰ ਲੇਵਾ ਲੂਵਾ ਦਿਖਾ ਦੇ ਬੈੜ ਦਾ ਚਾਰੇ ਪਾਸਿਓਂ ਪੂਰਾ ਐ ਡਾਕਟਰ ਬਿਖਰਮਾ ਥਣ ਲੱਗਿਆ ਹੈਗਾ, ਕੋਈ ਐ ਨੀ ਥਣ ਜੇ ਜੋੜਨੇ ਹੈਗੇ।
ਹੂੰ ਸਹੀ ਆ, ਸਹੀ ਆ।
ਤੇ ਬਾਕੀ ਡਾਕਟਰ ਚਵਾਈ ਆਪਾਂ ਕਰਕੇ ਦਿਖਾਵਾਂਗੇ।
ਹੂੰ ਠੀਕ ਆ।
ਸੀਲਣ ਦਾ ਡਾਕਟਰ ਇੰਨੀ ਹੈਗੀ ਬੈੜ, ਕਿੰਨੀ ਕਹਦੇ ਉਨੀ।
ਹੂੰ ਸਹੀ ਗੱਲ ਆ ਬਾਈ।
ਅਮਾ ਡਾਕਟਰ ਆਈਂ ਬੈਠਾ ਰਹਿ, ਕੁਛ ਨਹੀਂ ਕਹਿਣਾ ਕਰਨਾ ਡਾਕਟਰ ਕਰਮ ਵਾਲਿਆਂ ਨੇ।
ਹੂੰ
ਤੇ ਦੇਖ ਲਾ
ਸਹੀ ਗੱਲ ਆ। ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦੇਣਾ।
ਤੇ ਬਾਕੀ ਡਾਕਟਰ ਨੂੰ ਧਾਰਾਂ ਵੀ ਆਪਾਂ ਡਾਕਟਰ ਦੇਖ ਲਾ ਆਈਂ ਬਹਿ ਭਾਵੇਂ ਉੱਠ ਕੇ ਡਾਕਟਰ ਹੁਣ ਆ ਕੇ ਕੁਛ ਨਹੀਂ ਕਹਿਣਾ ਕਰਨਾ ਡਾਕਟਰ।
ਹੂੰ ਠੀਕ ਆ। ਲੇਵਾ ਲੂਵਾ ਵੀ ਬਹੁਤ ਚੰਗਾ ਹਨਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ।
ਲੈ ਡਾਕਟਰ
ਲੈ ਧਾਰਾਂ ਚੈੱਕ ਕਰ ਲਿਓ। ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ, ਚਵਾਈ ਬਾਹਲੀ ਚੰਗੀ ਆ ਨਾ, ਮੋਟਾ ਮੋਟਾ ਚੋਣ।
ਚੋਏ ਡਾਕਟਰ ਬਾਹਲਾ ਨਜਾਇਜ਼ ਚੋਏ ਦਾ ਡਾਕਟਰ ਵੀਡੀਓ ਖੜਕਾ ਸੁਣਦਾ ਹੋਊਗਾ,
ਹੂੰ ਲੈ ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ।
ਜੀ ਲੱਗਦਾ ਡਾਕਟਰ ਕਿਉਂ ਲੱਗਦਾ।
ਹੂੰ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਲਟੀ ਦੇਖੋਗੇ ਤੇ ਥਣ ਦਾ ਸਾਈਜ਼ ਚੈੱਕ ਕਰ, ਕਿੰਨੀ ਦੇਖੀ, ਇੱਕ ਨੰਬਰ ਥਣ ਲੱਗਿਆ।
ਥਣ ਵੀ ਡਾਕਟਰ ਗੁਲਾਬੀ ਲੱਗਿਆ ਬੈਠ ਨੂੰ।
ਹਾਂ ਲੈ ਪਿਛਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਦਾ।
ਚੋਣ ਤਾਂ ਡਾਕਟਰ ਇੰਨਾ ਕਿ ਚੰਗਾ ਲੱਗਾ ਕਿੰਨਾ ਕਿਹਦੇ ਉਹਨਾਂ।
ਹੂੰ
ਬਾਕੀ ਡਾਕਟਰ ਚੋਣ ਚਵਾਈ ਤਾਂ ਕੋਈ ਵੈੜ ਨਹੀਂ ਮਾੜੀ ਥੱਲਿਓ, ਆ ਬੇਫਿਕਰ ਹੋ ਕੇ ਮੰਗਾ ਲਿਆ ਅਗਲਾ।
ਹੂੰ ਹੂੰ ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ ਬੈਠ ਦੇ ਹਿਸਾਬ ਨਾਲ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ, ਕਿਆ ਬਾਤ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਪਹਿਲਾ ਸੂਆ ਵੱਛੀ ਹੈਗੀ।
ਇਹ ਕਦੋਂ ਸੂਈ ਆ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ।
ਠੀਕ ਆ ਬਾਈ, ਬੱਚਾ ਬੱਚਾ ਦੇਤਾ।
ਬੱਚਾ ਬੱਚਾ ਡਾਕਟਰ ਦੇ ਮਗਰ।
ਠੀਕ ਆ ਬਾਈ, ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ।
ਹਾਂ, ਆਰਡਰ ਡਾਕਟਰ ਫਿਟਿੰਗ ਵੱਛੀ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਹੂੰ ਸਹੀ ਗੱਲ ਆ।
ਤੇ ਬਾਕੀ ਡਾਕਟਰ ਵੱਛੀ ਸੀਲ ਠੰਡੀ ਕਿੰਨੀ ਕਹਦੇ ਉਨੀ ਹੈਗੀ।
ਹੂੰ ਲੇਵਾ ਦੇਖ, ਫੀਡਿੰਗ ਚੈੱਕ ਕਰ, ਆਰਡਰ ਬੜਾ ਚੰਗਾ ਹੈ ਨਾ ਕਰਮ ਵਾਲੀ।
ਬਾਕੀ ਡਾਕਟਰ ਲੇਵਾ ਲੂਆ ਦਿਖਾ ਦੇ ਵੱਛੀ ਦਾ। ਆਰਡਰ ਵੀ ਡਾਕਟਰ ਮਾੜੀਆਂ ਮੋਟੀਆਂ ਵੱਛੀ ਦੇ ਭਲਾ ਹੈ ਤਾਂ। ਤੇ ਬਾਕੀ ਡਾਕਟਰ ਥਣ ਥੁਣ ਚੈੱਕ ਕਰਾਇਓ ਡਾਕਟਰ ਵੱਛੀ ਦਾ ਕਿੰਨਾ ਚੰਗਾ ਲੱਗਿਆ ਹੈਗਾ।
ਹੂੰ ਇਧਰੋਂ ਮੂਹਰੋਂ ਲੇਵਾ ਚੈੱਕ ਕਰਵਾ ਦਿੰਦੇ ਬਾਈ। ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਥੋੜੀਆਂ ਥੋੜੀਆਂ ਭਲਾਂ ਪਾਈ ਬੈਠੀ ਹੈ ਹਨਾ।
ਭਲਾ ਡਾਕਟਰ ਪਹਿਲਣਾ ਰਾਤ ਹੀ ਸੂਈ ਹੈਗੀ।
ਹੂੰ ਬਰੀਡ ਇੱਕ ਨੰਬਰ, ਫਰੰਟ ਫਰੰਟ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਬੱਚਾ ਹੈ।
ਬੱਚਾ ਡਾਕਟਰ ਬਾਕੀ ਫੇਸ ਫੂਸ ਦਿਖਾ ਦੇ ਬੈਠ ਦਾ ਕਿੰਨਾ ਚੰਗਾ ਲੱਗਿਆ ਹੈਗਾ।
ਹੂੰ ਫੇਸ ਬੜਾ ਪਿਆਰਾ ਹਨਾ। ਕਿਆ
ਪੂਰੀ ਡੱਬ ਪ੍ਰਿੰਟ ਵਾਲੀ ਵਜਨ ਵਾਲੀ ਵੱਛੀ ਹੈ ਡਾਕਟਰ।
ਖੋਲੀ ਬਾਈ, ਤੋੜ ਕੇ ਦਿਖਾਈ। ਫੁੱਲ ਬਰੀਡ ਤੇ ਦੰਦਾਂ 'ਚ ਕਿਵੇਂ ਆ?
ਦੰਦੋਂ ਡਾਕਟਰ ਦੇਖੀ ਨਹੀਂ, ਹੁਣੀ ਆਈ ਹੈ ਡਾਕਟਰ ਵੀ ਵੱਛੀ।
ਠੀਕ ਆ ਬਾਈ।
ਹਾਂ,
ਹੂੰ
ਬਾਕੀ ਡਾਕਟਰ ਬਾਕੀ ਵੱਛੀ ਸੀਲ ਠੰਡੀ, ਵਜਨ ਵੁਜਨ ਚਮਕ ਚਮਕ ਐ ਸਲੀਨ ਵਰਗੀ ਪਈ ਹੈ ਡਾਕਟਰ।
ਹੂੰ ਲੈ ਤੋਰਾ ਚੈੱਕ ਕਰ ਲਿਓ ਕਰਮਾਂ ਵਾਲੀ ਦਾ, ਤੋਰਾ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਹਨਾ ਬਾਈ।
ਪ੍ਰਿੰਟ ਪ੍ਰਿੰਟ ਦੇ ਡਾਕਟਰ ਬਾਕੀ ਲੇਵੇ ਦੀ ਫਿਟਿੰਗ ਤਾਂ ਬਾਹਲੀ ਨਜਾਇਜ਼ ਚੰਗੀ ਲੱਗੀ ਆ ਵੱਛੀ ਨੂੰ।
ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਇੱਕ ਨੰਬਰ ਆ ਬਾਈ, ਉੱਤੋਂ ਪੱਧਰ ਆ ਗਈ।
ਬਾਕੀ ਡਾਕਟਰ ਖੜਨੀ ਖੁੜਨੀ ਵੱਛੀ ਦਾ ਡੱਬ ਡਿਜ਼ਾਈਨ ਕਿੰਨਾ ਕਹਦੇ ਉਨਾ ਚੰਗਾ ਲੱਗਿਆ ਵੱਛੀ ਨੂੰ।
ਸਹੀ ਗੱਲ ਆ। ਹੂੰ
ਤਾਜੀ ਸੂਈ ਆ ਡਾਕਟਰ, ਜਮਾ ਬੌਲਾ ਹੀ ਆ ਖੱਟਾ ਖੱਟਾ।
ਸਹੀ ਆ ਬਾਈ, ਮੁੱਲ ਜਾਇਜ਼ ਹੋਊ ਬਾਈ।
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲੇ ਕਰਨੇ ਨਹੀਂਗੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਰੱਖਾਂਗੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ।
ਹਾਂ, ਬਾਕੀ ਵੱਛੀ ਦਿਖਾਏ ਡਾਕਟਰ ਪੂਰੀ ਟੌਪ ਦੀ ਹੈਗੀ।
ਹੂੰ ਸਹੀ ਗੱਲ ਆ।
ਬਾਕੀ ਲੇਵੇ ਦੀ ਕੁਆਲਿਟੀ ਬਹੁਤ ਨਜਾਇਜ਼ ਚੰਗੀ ਲੱਗਿਆ, ਫਿੱਟ ਲੇਵਾ ਡਾਕਟਰ।
ਚਵਾਈ ਕਿਵੇਂ ਆ?
ਚਵਾਈ ਡਾਕਟਰ ਬਾਹਲੀ ਨਜਾਇਜ਼ ਚੰਗੀ ਲੱਗੀ ਆ ਵੱਛੀ ਨੂੰ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੋ ਡਾਕਟਰ ਲੱਗਦਾ ਵੀ ਤੇਈ ਚੌਵੀ ਕਿਲੋ ਪਾ ਦੂ ਵੱਛੀ।
ਹੂੰ
ਬਾਕੀ ਗਾਹਾਂ ਸੇਵਾ ਡਾਕਟਰ ਅਗਲੇ ਦੇ ਵੀ ਕਿੰਨਾ ਕੁ ਚੋਲੂਗਾ।
ਸਹੀ ਆ, ਸਹੀ ਆ ਬਾਈ।
ਹਾਂ,
ਹੂੰ ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ, ਮਗਰ ਮੂਹਰਲਾ ਲੇਵਾ ਬਾਈ। ਬਾਕੀ ਹੂੰ ਆਰਡਰ ਦੇ।
ਬਾਕੀ ਦੇਖ ਡਾਕਟਰ ਲੇਵਾ ਵੱਛੀ ਦਾ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ ਗਾ।
ਬਾਕੀ ਲੇਵੇ ਦੀ ਫਿ
ਮਾਰ ਦੇ ਬਾਈ ਧਾਰਾਂ, ਠੰਡੀ ਬਹੁਤ ਆ ਹਨਾ।
ਠੰਡੀ ਤੇ ਬਾਕੀ ਡਾਕਟਰ ਵੱਛੀ ਦਾ ਥਣ ਥੁਣ ਬਾਹਲਾ ਨਜਾਇਜ਼ ਚੰਗਾ ਲੱਗਿਆ ਹੈਗਾ।
ਹੂੰ ਲੈ ਚਵਾਈ ਚੈੱਕ ਕਰੋ ਬਾਈ, ਬਾਹਲਾ ਚੰਗਾ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਹਜੇ ਤਾਂ ਨਿਖਰਨਾ ਯਾਰ, ਜਿਵੇਂ ਜਿਵੇਂ ਚਵਾਈਆਂ ਹੋਣੀਆਂ ਕਿ ਨਹੀਂ।
ਬਾਕੀ ਡਾਕਟਰ ਵੱਛੀ ਦਾ ਨਿਖਰਨਾ ਹੈਗਾ, ਮੰਨ ਕੇ ਚੱਲ ਕੋਈ ਮੰਨ ਕੇ ਬੱਚਾ ਨਹੀਂ ਲਾਇਆ ਤੇ ਥਣ ਥੁਣ ਦਿਖਾਇਆ ਡਾਕਟਰ ਵੱਛੀ ਦਾ ਤੇ ਮਗਰਲੇ ਥਣਾਂ ਦੀ ਚਵਾਈ ਤੇ ਮੂਹਰਲੇ ਥਣਾਂ ਦੀ ਬਾਹਲੀ ਨਜਾਇਜ਼ ਚੰਗੀ ਲੱਗੀ ਡਾਕਟਰ ਵੱਛੀ ਨੂੰ।
ਹੂੰ ਹੂੰ ਕਿਆ ਬਾਤ। ਹੂੰ ਸਹੀ ਗੱਲ ਆ। ਲੈ ਚਵਾਈ ਇੱਕ ਨੰਬਰ, ਲੇਵਾ ਲੂਵਾ ਕਮਾਲ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਚਵਾਈ ਬਹੁਤ ਚੰਗੀ ਆ।
ਮੰਨ ਕੇ ਚੱਲ ਡਾਕਟਰ ਕੇ ਪਹਿਲਾਂ ਵੱਛੀ ਹੈਗੀ, ਲੈ ਮੂਹਰਲੇ ਥਣਾਂ ਦੀ ਚਵਾਈ ਡਾਕਟਰ ਦੁਬਾਰੇ ਚੈੱਕ ਕਰਾ ਦੇ ਲੈ।
ਹੂੰ ਹੂੰ ਸਹੀ ਗੱਲ ਆ ਬਾਈ।
ਐ ਡਾਕਟਰ ਬਾਉਂਦੀ ਨੀ ਥੱਲੇ ਤੇ ਬੌਲਾ ਡਾਕਟਰ ਤੇ ਬਾਕੀ ਥਣ ਥੁਣ ਤੇ ਚਵਾਈ ਚੂ ਦਾ ਡਾਕਟਰ ਇੰਨੀ ਚੰਗੀ ਲੱਗੀ ਆ ਵੱਛੀ ਦੀ, ਕਿੰਨੀ ਕਹਦੇ ਉਨੀ।
ਹੂੰ ਠੀਕ ਆ ਬਾਈ,
ਤੇ ਮੰਨ ਕੇ ਜੇ ਕਿੰਨੀਆਂ ਕੁ ਧਾਰਾਂ ਮਾਰੀਆਂ ਦੇ ਹੋਇਆ ਦੁੱਧ ਇੰਨਾ ਮਾਰਿਆ ਵੱਛੀ ਨੇ ਕੱਢ ਕੇ।
ਸਹੀ ਗੱਲ ਆ ਬਾਈ। ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਲੇਵਾ ਇੱਕ ਵਾਰੀ ਫੇਰ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਆਰਡਰ ਆ ਬਾਈ, ਕਿਆ ਬਾਤ।
ਬਾਕੀ ਡਾਕਟਰ ਮੰਨ ਕੇ ਚੱਲ ਪਹਿਲਣ।
ਅੱਗੇ ਬਾਈ ਚਾਰ ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਸੂਈ ਹੈਗੀ।
ਬੱਚਾ ਕੀ ਦੇਤਾ ਜੀ?
ਵੱਛੀ ਇਹਨੇ ਦਿੱਤੀ ਹੈ ਡਾਕਟਰ ਦੇ।
ਵੱਛੀ ਬੜੀ ਚੰਗੀ ਹੈ ਯਾਰ, ਹਨਾ?
ਬੜਾ ਨਜਾਇਜ਼ ਚੰਗਾ ਬੱਚਾ ਪਾਇਆ ਡਾਕਟਰ ਬੈੜ ਨੇ।
ਡਾਇਮੰਡ ਪੀਸ ਹੀ ਦਿੱਤਾ ਬਾਈ ਵੱਛੀ ਦਾ ਤਾਂ, ਕਿਆ ਬਾਤ ਆ। ਪ੍ਰਿੰਟ ਪ੍ਰਿੰਟ ਦੇਖ ਹਨਾ।
ਪ੍ਰਿੰਟ ਪ੍ਰਿੰਟ ਡਾਕਟਰ ਦੇਖੀ ਬੱਚੀ ਦਾ ਫੇਸ ਫੂਸ ਡੱਬ ਡਿਜ਼ਾਈਨ, ਉਹ ਨਜਾਇਜ਼ ਚੰਗਾ ਬੱਚਾ ਦਿੱਤਾ ਡਾਕਟਰ, ਕਿੰਨਾ ਕਹਦੇ ਉਹਨਾਂ।
ਹੂੰ ਸਹੀ ਗੱਲ ਆ ਬਾਈ, ਵੈੜ ਵੀ ਖੈਰ ਚੰਗੀ ਆ ਹਨਾ।
ਬਾਕੀ ਡਾਕਟਰ ਬੈਡ ਦਾ ਥਣ ਥੁਣ ਤੇ ਲੇਵੇ ਦੀ ਕੁਆਲਿਟੀ ਡਾਕਟਰ ਬੜੀ ਨਜਾਇਜ਼ ਚੰਗੀ ਲੱਗਿਆ ਬੱਚੀ ਨੂੰ, ਉਹ ਨਜਾਇਜ਼ ਫਿੱਟ ਲੇਵਾ ਲੱਗਿਆ।
ਕੱਦ ਬਰੀਡ। ਹੂੰ ਹੂੰ ਲੇਵਾ ਤਾਂ ਕਮਾਲ ਦਾ ਬਾਈ। ਲੈ ਲੇਵੇ ਦੀ ਕੁਆਲਿਟੀ ਇੱਕ ਨੰਬਰ, ਥਾਣੀ ਬਾਹਲਾ ਚੰਗਾ ਲੱਗਿਆ।
ਥਣ ਵੀ ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ। ਇਹਦਾ ਮੰਨ ਕੇ ਤੜਕੇ ਦਾ ਟਾਈਮ ਆ, ਬੱਚੀ ਨੇ ਹੱਥ ਨੂੰ ਦੇਖੀ ਬਣ ਕੇ ਖੜਦੀ।
ਹੂੰ ਸਹੀ ਗੱਲ ਆ ਬਾਈ। ਹੂੰ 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 ਸਹੀ ਆ, ਇੱਕ ਨੰਬਰ ਆ ਨਾ।
ਬਾਕੀ ਦੇਖ ਡਾਕਟਰ ਲੇਵਾ ਲੂਵਾ, ਸੀਲ ਠੰਡੀ, ਕੱਦ ਪ੍ਰਿੰਟ ਬੱਚੀ ਦਾ ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ।
ਹੂੰ ਲੇਵਾ ਬਾਹਲਾ ਚੰਗਾ ਬਾਈ, ਥਾਣੀ ਬਾਹਲਾ ਚੰਗਾ। ਖੋਲ ਦੇ ਕੋਈ ਨੀ ਬਾਈ, ਤੋੜ ਦੇ।
ਬਾਕੀ ਲੇਵੇ ਦੀ ਫਿਟਿੰਗ ਬਾਹਲੀ ਨਜਾਇਜ਼ ਤਗੜੀ ਲੱਗੀ ਡਾਕਟਰ ਬੱਚੀ ਨੂੰ, ਕਿੰਨੀ ਕਹਦੇ।
ਹਾਂ, ਬੱਚਾ ਵੀ ਮਗਰ ਵੱਛੀ ਆ ਗਈ, ਵੱਛੀ ਵੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਬਾਈ, ਹਾਂ ਫੁੱਲ ਕੱਦ ਫੁੱਲ ਬਰੀਡ।
ਬਾਕੀ ਡਾਕਟਰ ਬੱਚੀ ਦਾ ਕੱਦ ਕੁੱਦ ਦਿਖਾ ਦੇ ਲੈ, ਬਹੁਤ ਨਜਾਇਜ਼ ਚੰਗਾ ਕੱਦ ਆ, ਬਰੀਕੀਆਂ ਚ ਡਾਕਟਰ ਬੱਚੀ ਪੂਰੀ।
ਹੂੰ ਹੂੰ
ਬਾਕੀ ਤੁਰਦੀ ਦੇ ਡਾਕਟਰ ਲੇਵਾ ਲੱਤਾਂ ਖੋਲ ਖੋਲ ਤੁਰਦੀ ਆ ਬੱਚੀ।
ਸਹੀ ਗੱਲ ਆ ਬਾਈ, ਕਿਆ ਬਾਤ ਆ,
ਬਾਕੀ ਨਵਾਂ ਹਾਣ ਬੱਚੇ ਡਾਕਟਰ, ਗਾਂ ਨੂੰ ਇਹ ਚੀਜ਼ਾਂ ਵਧਣ ਵਾਲੀਆਂ, ਘਟਣ ਵਾਲੀ ਤਾਂ ਕੋਈ ਹੈ ਹੀ ਨਹੀਂ।
ਸਹੀ ਗੱਲ ਆ ਬਾਈ।
ਹਾਂ, ਮੋਲ ਡਾਕਟਰ ਜਮਾਂ ਜਾਇਜ਼ ਹੋਊਗਾ।
ਲੈ ਮੁੱਲ ਜਾਇਜ਼ ਹੀ ਹੋਊ ਵੀਰੇ?
ਬੱਚਾ ਦੇਖ ਲੈ ਕਿੰਨਾ ਚੰਗਾ ਹੈਗਾ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਡਾਕਟਰ ਮੰਨ ਕੇ ਚੱਲ ਵੀਹ ਬਾਈ ਕਿਲੋ ਦੁੱਧ ਬੱਚੀ ਨੂੰ ਪਾਉਣਾ ਚਾਹੀਦਾ ਹੈਗਾ।
ਹੂੰ
ਬਾਕੀ ਗਾਹਾਂ ਅਗਲੀ ਸੇਵਾ ਕਿੰਨਾ ਕੁ ਚੋਲੂਗਾ।
ਹੂੰ ਬਾਹਲੀ ਚੰਗੀ ਵੱਛੀ ਆ ਬਾਈ, ਕਿਉਂ ਬੱਚਾ ਮਗਰ ਵੱਛੀ ਹੈਗੀ, ਵੱਛੀ ਦਾ ਪ੍ਰਿੰਟ ਪ੍ਰਿੰਟ ਦੇਖ ਇੱਕ ਨੰਬਰ।
ਬੱਚਾ ਵੀ ਬਹੁਤ ਚੰਗਾ ਡਾਕਟਰ, ਆਪ ਵੀ ਬਹੁਤ ਚੰਗੀ ਹੈਗੀ।
ਹੂੰ ਆਪ ਵੀ ਬਹੁਤ ਚੰਗੀ ਆ। ਮੂਹਰੋਂ ਲੇਵਾ ਚੈੱਕ ਕਰੋ, ਥਣ ਇੱਕ ਨੰਬਰ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਕੱਦ ਹੈਗਾ। ਬਾਹਲੀ ਕੋਈ ਛੋਟੀ ਨਾ ਮੰਨੇ ਬਾਈ, ਕੱਦ ਵੀ ਚੰਗਾ ਗਾ।
ਬਾਕੀ ਡਾਕਟਰ ਕੱਦ ਵੀ ਫੁੱਲ ਹੈਗਾ, ਬਾਕੀ ਸੀਲ ਠੰਡੀ ਡਾਕਟਰ, ਆਈਂ ਬਹਿ ਪਾਵਾਂ ਬੱਚੀ ਤੇ ਪਹਿਲਣ ਥੱਲੇ, ਕੁਛ ਨਹੀਂ ਕਹਿਣਾ ਕਰਨਾ, ਭਾਵੇਂ ਆਈਂ ਧਾਰਾ ਮਾਰ ਕੇ ਬਾਲਟੀ ਫੜਾਈ।
ਹੂੰ ਠੀਕ ਆ, ਕਹਿਣਾ ਕੁਛ ਨੀ, ਠੰਡੀ ਸੀਲ ਫੁੱਲ ਆ ਬਾਈ, ਕੋਈ ਨੀ ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਲੇਵਾ ਦੇਖੋ ਕਮਾਲ ਦਾ।
ਲੈ ਵੀ ਡਾਕਟਰ ਤਾਂ ਬਾਹਲੀ ਚੰਗੀ ਫਿਟਿੰਗ ਲੱਗੀ ਆ ਬੱਚੀ ਨੂੰ।
ਹੂੰ ਬਾਕੀ ਚਵਾਈ ਸਾਹਮਣੇ ਆ ਜਾਣੀ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਦੇ ਕਾਹਦੀਆਂ ਗੱਲਾਂ ਆਈਆਂ,
ਮਾੜੀ ਉਰੇ ਨੂੰ ਕਰ ਲਾ ਬਾਈ, ਬਾਹਲਾ ਚੰਗਾ ਜੋਨ ਆ ਹਨਾ।
ਚੋਣ ਚੈੱਕ ਕਰਾ ਲੈ ਡਾਕਟਰ,
ਹੂੰ ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਬੌਲੀ ਆ ਡਾਕਟਰ ਇਹ ਬੈਠਾ ਥੱਲੇ।
ਸਹੀ ਗੱਲ ਆ ਬਾਈ, ਕਿਆ ਬਾਤ, ਪੂਰੀ ਵਰਦੀ ਆ ਚਵਾਈ ਤੱਕ ਨਹੀਂ ਖੜਕਾ ਸੁਣਦਾ।
ਚਵਾਈ ਦੇ ਲੈ ਡਾਕਟਰ, ਐ ਕਹਿੰਦੇ ਮੈਨੂੰ ਨੀ ਲੱਗੀ ਚਵਾਈ ਦਾ। ਦੇ ਡਾਕਟਰ ਕਿੰਨਾ ਕੁ ਦੁੱਧ ਦੇਖ ਧਾਰਾਂ ਮਾਰੇਗਾ, ਬਾਲਟੀ ਤਾਹਾਂ ਨੂੰ ਆਉਂਦੀ ਹੈਗੀ।
ਹੂੰ ਸਹੀ ਗੱਲ ਆ ਬਾਈ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ। ਮਗਰਲੇ ਥਣਾਂ ਦੀ ਚੈੱਕ ਕਰੋ ਚਵਾਈ, ਕਿਆ ਬਾਤ ਆ ਯਾਰ। ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ ਰੱਖਦਾ ਬਾਈ।
ਕਿੰਨੀਆਂ ਧਾਰਾਂ ਮਾਰੀਆਂ ਲੈ ਦਿਖਾਏ ਡਾਕਟਰ, ਬਾਲਟੀ ਡਾਕਟਰ ਤਾਹਾਂ ਨੂੰ ਆਉਂਦੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਲੈ
ਲੈ ਕੁਆਲਿਟੀ ਦੇਖੋ ਲੇਵੇ ਦੀ,
ਤੇ ਬੱਚਾ ਦਾ ਡਾਕਟਰ ਬੱਚੇ ਦਾ ਵੀ ਨੀ ਕੋਈ ਮੁੱਲ, ਬੈਠ ਦਾ ਵੀ ਨਹੀਂਗਾ।
ਸਹੀ ਗੱਲ ਆ ਬਾਈ।
ਬੱਚਾ ਡਾਕਟਰ ਡਾਇਮੰਡ ਪੀਸ ਆ, ਬਰੀਡ ਤਿਆਰ ਕਰ ਦੂ ਕਿਹਦੇ ਘਰੇ ਬੱਚੀ ਬਾਗੀ ਨਾਲ।
ਹਾਂ, ਦੋ ਨਗ ਮਿਲਨੇ ਆ ਬਾਈ, ਨਾਲੇ ਦੁੱਧ ਪਾਊਗਾ, ਨਾਲੇ ਬੱਚਾ ਮਿਲ ਜਾਣਾ, ਨਾਲ ਹੀ ਬੱਚੇ ਨੇ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂ ਬਈ,
ਹੂੰ ਅੱਗੇ ਵੀਰੇ ਪੰਜ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ ਵੈੜ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਮੰਨ ਕੇ ਚੱਲ ਡਾਕਟਰ ਹੋ ਗਿਆ ਹਫਤਾ ਕੁ, ਬੱਚਾ ਡਾਕਟਰ ਦੇ ਮਗਰ।
ਬੱਚਾ ਕੀ ਆ ਮਗਰ? ਬੱਚਾ ਬਾਈ, ਠੀਕ ਆ। ਤੇ ਕਿੰਨਾ ਕੁ ਦੁੱਧ ਦੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਮੰਨ ਕੇ ਚੱਲ ਹੋਊਗਾ ਡਾਕਟਰ ਸੱਤ ਅੱਠ ਕਿਲੋ ਟਾਈਮ ਦਾ, ਮੰਨ ਕੇ ਚੱਲ ਵੀਹ ਬਾਈ ਕਿਲੋ ਦੁੱਧ ਪਾ ਦੂ ਬੱਚੀ।
ਠੀਕ ਆ ਬਾਈ। ਹੂੰ
ਬਾਕੀ ਡੱਬ ਡਿਜ਼ਾਈਨ ਪ੍ਰਿੰਟ ਪ੍ਰਿੰਟ ਬੈੜ ਦਾ ਕਿੰਨਾ ਕਿ ਡਾਕਟਰ ਓਨਾ ਚੰਗਾ।
ਸਹੀ ਆ।
ਬਾਕੀ ਥਾਂਲੇ ਬਾਅਦ ਖਾਏ ਡਾਕਟਰ ਬੈੜ ਦਾ।
ਹੂੰ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਬਈ। ਥਣ ਬਹੁਤ ਚੰਗਾ ਹਨਾ।
ਥਣ ਥੁਣ ਡਾਕਟਰ ਬਾਕੀ ਬੈਠ ਦਾ ਕਿੰਨਾ ਕਹੇ ਡਾਕਟਰ ਓਨਾ ਚੰਗਾ ਲੱਗਿਆਗਾ।
ਚਵਾਈ ਕਿਵੇਂ ਆ? ਹੂੰ ਹੂੰ
ਬਾਕੀ ਪ੍ਰਿੰਟ ਪ੍ਰਿੰਟ ਤੇ ਬਾਕੀ ਡਾਕਟਰ ਬੈਡ ਸੀਲ ਠੰਡੀ ਤਾਂ ਐਨੀ ਕੁ ਹੈਗੀ, ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ।
ਹੂੰ
ਲੈ ਲੈ ਡਾਕਟਰ, ਬਾਕੀ ਜਿਹੜਾ ਥਣ ਥੁਣ ਦਿਖਾ ਦੇ, ਬਾਕੀ ਲੇਵਾ ਦੇ ਜਿਹੜਾ ਗਿੱਠ ਗੁੜ ਮੂੰਹ ਨੂੰ ਫਿਰਦਾ ਹੈਗਾ।
ਥਣ ਹੀ ਬੜਾ ਚੰਗਾ ਲੱਗਾ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਕਰਮ ਵਾਲੀ ਦੇ। ਹੂੰ ਸਹੀ ਗੱਲ ਆ ਬਾਈ ਲੈ।
ਤੇ ਮੰਨ ਕੇ ਥਣ ਥੁਣ ਤੇ ਡਾਕਟਰ ਬਾਕੀ ਬਿਖਰਮਾ ਬੁਖਰਮਾ ਚਵਾਈ ਚੂਈ ਡਾਕਟਰ ਬਹੁਤ ਨਜਾਇਜ਼ ਚੰਗੀ ਹੈਗੀ।
ਹੂੰ ਠੀਕ ਆ ਬਾਈ।
ਤੇ ਬਾਕੀ ਡਾਕਟਰ ਚਿੱਟੇ ਪ੍ਰਿੰਟ ਚ ਹੈਗੀ।
ਹੂੰ
ਬਾਕੀ ਡਾਕਟਰ ਪ੍ਰਿੰਟ ਦੇ ਆਪਾਂ ਨੂੰ ਵੀ ਡਿਮਾਂਡ ਬਹੁਤ ਹੈਗੀ।
ਮੰਗ ਬਹੁਤ ਆ, ਸਹੀ ਗੱਲ।
ਬਾਕੀ ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਤੇ ਲੰਬੀ ਲੰਬੀ ਬਹੁਤ ਆ।
ਹਾਂ, ਖੋਲੀ ਬਾਈ, ਤੋਰ ਕੇ ਦਿਖਾਈ। ਸੂਈ ਸਵਾਈ ਆ, ਥਣ ਲੇਵਾ ਇੱਕ ਨੰਬਰ ਆ ਬਾਈ। ਤੇ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਮੋਟਾ ਮੋਟਾ ਚੋਣਾ। ਥਣ ਹੀ ਦੱਸਦਾ ਨਾ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਬੈੜ ਵੀ ਜਵਾਨੀ ਜਾ ਪੂਰੀ।
ਹੂੰ
ਤੇ ਮੰਨੇ ਭਈ ਦੰਦਾਂ 'ਚ ਡਾਕਟਰ ਦੇਖੀ ਨਹੀਂ ਗਏ ਆਪਾਂ, ਲੇਵੇ ਦੀ ਕੁਆਲਿਟੀ ਦਿਖਾਈ ਡਾਕਟਰ ਤੁਰਦੀ ਦੀ ਵੱਛੀ ਦੀ।
ਠੀਕ ਆ। ਹੂੰ ਉੱਤੋਂ ਪੱਧਰ ਕੋਈ ਟੂਹੀ ਨਹੀਂ ਜਗਦੀ ਹਨਾ।
ਜ਼ਮੀਨ ਚੱਕਣਾ ਡਾਕਟਰ।
ਹੂੰ ਹੂੰ
ਬਾਕੀ ਤੋਰਾ ਤਾਰਾ ਬੈੜ ਦਾ ਕਿੰਨਾ ਕਹਦੇ ਓਨਾ ਚੰਗਾ ਲੱਗਿਆ ਬੈੜ ਨੂੰ।
ਸਹੀ ਹੈ।
ਬਾਕੀ ਸਾਫ ਸੁਥਰੀ ਬਹੁਤ ਆ ਡਾਕਟਰ ਵਿੱਚ।
ਤੋਰਾ ਤਾਂ ਇੱਕ ਨੰਬਰ ਆ ਬਈ, ਆਰਡਰ ਕਮਾਲ ਆ, ਪ੍ਰਿੰਟ ਪ੍ਰਿੰਟ।
ਬਾਕੀ ਡਾਕਟਰ ਸੀਲ ਠੰਡੀ ਬੈੜ, ਬਾਕੀ ਕੁਆਲਿਟੀ ਕੂਲਟੀ ਬਾਹਲੀ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ, ਕਿੰਨੀ ਕਹਦੇ ਉਨੀ।
ਹੂੰ ਹੂੰ ਤੇ
ਬਾਕੀ ਡਾਕਟਰ ਡੱਬ ਡਿਜ਼ਾਈਨ ਬੈੜ ਦਾ, ਪ੍ਰਿੰਟ ਪ੍ਰਿੰਟ ਕਿੰਨਾ ਕਹਦੇ ਓਨਾ ਚੰਗਾ ਲੱਗਿਆਗਾ।
ਸਹੀ ਆ। ਹੂੰ ਤੇ ਮੁੱਲ ਜਾਇਜ਼ ਹੀ ਹੋਊ ਬਾਈ।
ਮੁੱਲ ਡਾਕਟਰ ਜਮਾਂ ਜਾਇਜ਼ ਹੋਊਗਾ, ਬਾਹਲੇ ਤਾਂ ਮੁੱਲ ਹੀ ਨਹੀਂ ਕਰਨੇ ਡਾਕਟਰ।
ਠੀਕ ਆ, ਠੀਕ ਆ ਬਾਈ।
ਹਾਂ,
ਮੁੱਲ ਬਾਈ ਕਹਿੰਦਾ ਜਮਾਂ ਖਿੱਚ ਕੇ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਬਾਈ ਮਾਰ ਕੇ ਦਿਖਾਉਂਦਾ, ਮਾਰ ਦੇ ਬਾਈ ਧਾਰਾਂ। ਚਵਾਈ ਬਾਹਲੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ ਹੈ ਯਾਰ।
ਬਾਕੀ ਡਾਕਟਰ ਚਵਾਈ ਚੂਈ ਤੇ ਬਾਕੀ ਬੈੜ ਸੀਲ ਠੰਡੀ ਤਾਂ ਬਾਹਲੀ ਨਜਾਇਜ਼ ਆ ਡਾਕਟਰ।
ਹੂੰ ਸਹੀ ਆ।
ਮੰਨ ਕੇ ਕਹਿਣਾ ਕਰਨਾ ਡਾਕਟਰ ਜਮੇ ਨਹੀਂ ਕੁਛ।
ਹੂੰ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਬਾਈ, ਕਿਆ ਬਾਤ ਆ। ਚੋਣ ਬੜਾ ਚੰਗਾ ਹਨਾ, ਪੋਲੀ ਵਾਲੀ ਆ।
ਚੋਣ ਦਾ ਡਾਕਟਰ ਇੰਨਾ ਕੁ ਚੰਗਾ ਲੱਗਿਆ ਕਿੰਨਾ ਕਹਦੇ ਉਹਨਾਂ ਦਾ ਦਾ ਵੀਡੀਓ ਜਿਹੜਾ ਡਾਕਟਰ ਖੜਕਾ ਸੁਣਦਾ ਹੋਊਗਾ।
ਹੂੰ ਸਹੀ ਗੱਲ ਆ ਬਾਈ, ਖੜਕਾ ਸੁਣਦਾ ਚਵਾਈ ਦਾ, ਇੱਕ ਨੰਬਰ ਚਵਾਈ ਆ, ਲੇਵਾ ਚੰਗਾ, ਪ੍ਰਿੰਟ ਬਰੀਡ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਅੱਗੇ ਆ ਗਈ ਬਾਈ ਛੇ ਨੰਬਰ ਡਾਇਮੰਡ ਪੀਸ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਡਾਕਟਰ ਦੂਜਾ ਸੂਆ ਸੂਣਾ ਬੈੜ ਨੇ।
ਕਿੰਨੇ ਦਿਨ ਲਊ ਬਾਈ?
ਇਹ ਮੰਨ ਕੇ ਚੱਲ ਡਾਕਟਰ ਲੈਂਦੀ ਆ ਪੰਜ ਛੇ ਦਿਨ। ਤੇ ਦੰਦੋਂ ਡਾਕਟਰ ਛੇ ਦੰਦ ਦਾ ਦੁੱਧ ਕੰਨੀ ਸਿੱਟੀ ਡਾਕਟਰ ਇੱਕ।
ਓਕੇ ਬਾਈ, ਠੀਕ ਆ,
ਤੇ ਜੁਪੀਟਰ ਦੀ ਡਾਕਟਰ ਖੁਦ ਆ ਤੇ ਇਹਦੇ ਸਨੋਮੈਨ ਦਾ ਸੈਕਸਡ ਸੀਮਨ ਲੱਗਿਆ ਵੱਛੀ ਵਾਲਾ।
ਠੀਕ ਆ ਬਾਈ।
ਹਾਂ, ਮੰਨ ਕੇ ਚੱਲ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਪਾਇਆ ਦੱਸਿਆ ਹੈਗਾ।
ਹੂੰ ਮੈਂ ਕਹਿੰਦਾ ਯਾਰ ਡਾਇਮੰਡ ਪੀਸ ਆ ਹਨਾ, ਕਿਆ ਬਾਤ ਆ।
ਦੇਖ ਡਾਕਟਰ ਕਿੰਨੀ ਚੰਗੀ ਆ ਬੈੜ ਲੇਵਾ ਲੇਵਾ।
ਲੇਵੇ ਦੀ ਫੀਡਿੰਗ ਚੈੱਕ ਕਰੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਫੁੱਲ ਕੱਦ, ਫੁੱਲ ਬਰੀਡ ਬਾਈ।
ਬਾਕੀ ਡਾਕਟਰ ਕਿਹੜੀਆਂ ਢਿੱਲਾਂ ਢੁੱਲਾਂ ਨਾ,
ਲੇਵਾ ਲੂਵਾ ਬੜਾ ਕਮਾਲ ਦਾ, ਢਿੱਲਾਂ ਦੇਖੋ ਬਹੁਤ ਪਈਆਂ ਸਾਰੀਆਂ, ਆਹ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ ਕਿ ਨਹੀਂ।
ਬਾਕੀ ਡਾਕਟਰ ਲੇਵਾ ਪੋਲਾ ਪਾਲਾ ਬਾਹਲਾ ਨਜਾਇਜ਼ ਹੈਗਾ।
ਹੂੰ ਸਹੀ ਆ।
ਜਦੋਂ ਇਹ ਢਿੱਲਾਂ ਢੁੱਲਾਂ ਕੱਢ ਗਈ ਮੰਨ ਕੇ ਚੱਲ ਬੈੜ ਨੇ ਦੱਸਣਾ ਹੈਗਾ। ਤੇ ਦੁੱਧ ਮੈਨੂੰ ਲੱਗਦਾ ਡਾਕਟਰ ਐਤਕੀ ਤੀਹ ਬੱਤੀ ਕਿਲੋ ਪਾ ਦੂਗੀ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਬੈੜ ਦਾ ਫੇਸ ਫੂਸ ਦਿਖਾ ਦੀ।
ਹੂੰ ਮੂਹਰੋਂ ਲੇਵਾ ਚੈੱਕ ਕਰਵਾ ਦਈਏ ਮਾੜਾ ਜਿਹਾ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਦੀ ਬਿਊਟੀ ਦੇਖੋ ਕਮਾਲ ਦੀ।
ਲੈ ਫੇਸ ਦੇਖ ਲੈ ਡਾਕਟਰ ਜਮਾ ਵਾਈਟ ਹੈਗੀ।
ਮੈਂ ਕਹਿੰਦਾ ਕੋਕਾ ਪੀਸ ਆ ਯਾਰ ਹਨਾ,
ਤੇ ਡਾਕਟਰ ਦੰਦਾਂ 'ਚ ਵੀ ਕਹਿਣਾ ਹੀ ਗੱਲ ਨਹੀਂ, ਛੇ ਦੰਦ ਆ ਪਿਓਰ ਹੋਏ ਜਮਾ।
ਛੇ ਦੰਦ। ਠੀਕ ਆ ਬਾਈ।
ਤੇ ਬਾਕੀ ਡਾਕਟਰ ਬੈੜ ਵੱਡੀ ਬੁੱਢੀ ਕੁਆਲਿਟੀ ਚੈੱਕ ਕਰਾਏ ਡਾਕਟਰ ਬੈੜ ਦੀ ਕਿੰਨੀ ਹੈਗੀ,
ਹੂੰ ਸਹੀ ਗੱਲ ਆ। ਕੁਆਲਿਟੀ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ।
ਬਾਹਲਾ ਨਜਾਇਜ਼ ਚੰਗਾ ਲੱਗੇ। ਬਾਕੀ ਲੇਵਾ ਦਿਖਾ ਦੇ ਤੇ ਗੁਲਾਬੀ ਗੁਲਾਬੀ ਜੋਸ਼ ਵਾਲਾ ਲੇਵਾ ਹੈਗਾ।
ਹੂੰ
ਤੇ ਸੀਲ ਠੰਡੀ ਡਾਕਟਰ ਇੰਨੀ ਕਹੇਗੀ, ਕਿੰਨੀ ਕਹਦੇ ਉਨੀ ਲੈ।
ਠੀਕ ਆ। ਲੈ ਬਾਈ, ਜਿਵੇਂ ਮਰਜੀ।
ਐਂ ਬਹਿ ਜਾ ਭਾਵੇਂ ਲੈ।
ਹੂੰ, ਨੇੜ ਤੋਂ ਚੈੱਕ ਕਰਵਾਨੇ, ਥਣ ਹੀ ਬੜਾ ਚੰਗਾ ਲੱਗਿਆ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਕਿ ਨਹੀਂ ਬਾਈ?
ਬਾਕੀ ਡਾਕਟਰ ਬੈਡ ਵੱਡੀ ਬੁੱਢੀ ਕਿੰਨੀ ਕਹਦੇ ਓਨੀ ਹੈਗੀ।
ਹੂੰ, ਸਹੀ ਗੱਲ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਬਿਊਟੀ ਇੱਕ ਨੰਬਰ, ਪ੍ਰਿੰਟ ਬੜਾ ਚੰਗਾ ਯਾਰ ਕਰਮ ਵਾਲੀ ਦਾ, ਹਨਾ ਬਾਈ?
ਨੇੜੇ ਨਾ ਫੜੀ। ਪ੍ਰਿੰਟ ਪ੍ਰੂੰ ਡਾਕਟਰ ਲੇਵਾ ਲੂਵਾ ਦਿਖਾ ਦੇ ਬੈਡ ਦਾ ਕਿੰਨਾ ਚੰਗਾ ਹੈਗਾ।
ਹੂੰ, ਹਾਲੇ ਸਹੀ ਗੱਲ ਆ, ਕੱਚੀ ਕੱਚੀ ਆ ਕੱਲੀ ਬਸ ਹਨਾ।
ਇੱਕ ਤਰ੍ਹਾਂ ਦੀ ਡਾਕਟਰ ਚੀਜ਼ ਹੈਗੀ ਬੈਡ। ਕਿੱਦੇ ਡਾਕਟਰ ਬੈਡ ਨੇ ਤਿਆਰ ਹੋਣਾ, ਇੰਨੇ ਹੀ ਲੇਵਾ ਹੋਰ ਤਿਆਰ ਕਰਨਾ ਬੈਡ ਨੇ।
ਹੂੰ, ਸਹੀ ਆ।
ਜਿਵੇਂ ਢਿੱਲਾਂ ਢੁੱਲਾਂ ਪੰਗਾ ਡਾਕਟਰ ਬਾਹਲੀ ਨਜਾਇਜ਼ ਪੋਲੀ ਪਈ ਐ ਇਹਦਾ ਥੱਲਿਓਂ ਥੱਲਿਓਂ।
ਹੂੰ,
ਬਾਕੀ ਡਾਕਟਰ ਲੇਵਾ ਵੀ ਜਮਾ ਗੁਲਾਬੀ ਪਿਆ ਹੈਗਾ ਤੇ ਲੰਬੀ ਲੰਬੀ ਵੱਡੀ ਬੁੱਢੀ ਸਾਈਡਾਂ ਸੁੱਡਾਂ ਡਾਕਟਰ ਦੇਖ ਲਾ।
ਸਹੀ ਆ।
ਤੇ ਫੇਸ ਕਰਾਈ ਇਧਰ ਨੂੰ, ਫੇਸ ਫੂਸ ਦਿਖਾਏ ਡਾਕਟਰ ਕਿੰਨਾ ਚੰਗਾ ਲੱਗਿਆ ਦੇ ਬੈਡ ਦਾ।
ਹੂੰ ਹੂੰ ਫੇਸ ਦੀ ਬਿਊਟੀ ਵੀ ਲੈ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ।
ਬਾਕੀ ਡਾਕਟਰ ਆਪ ਵੀ ਬਹੁਤ ਚੰਗੇ ਸੀਮਨ ਦੀ ਹੈਗੀ, ਲੱਗਿਆ ਵੀ ਬਹੁਤ ਚੰਗਾ ਹੈਗਾ।
ਹੂੰ, ਠੀਕ ਆ,
ਜੁਪੀਟਰ ਦੀ ਖੋਦ ਦੇ ਡਾਕਟਰ ਸਨੋਮੈਨ ਦਾ ਸੈਕਸਡ ਸੀਮਨ ਲੱਗਿਆ ਵਾ।
ਠੀਕ ਆ ਬਾਈ।
ਤੇ ਕੱਦ ਕੁੱਦ ਦਿਖਾਏ ਡਾਕਟਰ, ਤੇ ਤਾਂ ਤੋਂ ਸਟ੍ਰੇਟ ਸਟੂਟ ਦਿਖਾ ਦੇ ਸਾਈਡਾਂ ਤੋਂ, ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ।
ਕੱਦ ਫੁੱਲ ਆ ਨਾ। ਹੂੰ, ਲੈ ਚੱਲ ਬਾਈ। ਹੂੰ, ਠੀਕ ਆ,
ਮੁੱਲ ਡਾਕਟਰ ਕੋਈ ਬਾਹਲਾ ਕਰਨਾ ਨਹੀਂਗਾ, ਤੇ ਜੇ ਕਿਸੇ ਕੋਲ ਹੋਰ ਹੁੰਦੀ ਡਾਕਟਰ ਮੁੱਲ ਬੈਠਦਾ ਡੇਢ ਹੋਣਾ ਸੀਗਾ, ਤੇ ਉਹ ਜਿਹਾ ਡਾਕਟਰ ਕੋਈ ਮੁੱਲ ਨਹੀਂ ਕਰਨਾ, ਮੁੱਲ ਕਰਨਾ ਜਮਾ ਜਾਇਜ਼ ਵੇਚਣ ਵਾਲਾ।
ਠੀਕ ਆ। ਹੂੰ, ਸਹੀ ਗੱਲ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਰੱਖਦੇ। ਆਰਡਰ ਆਰਡਰ ਕਮਾਲ ਦਾ ਹੈਗਾ, ਪ੍ਰਿੰਟ ਪ੍ਰਿੰਟ ਫੁੱਲ ਕੱਦ ਕਿ ਨਹੀਂ ਬਾਈ?
ਪੂਰਾ ਫੁੱਲ ਕੱਦ ਦਾ, ਫੁੱਲ ਹੀ ਵਜਣਾ ਡਾਕਟਰ।
ਹੂੰ, ਲੇਵਾ ਦੇਖ ਤੂੰ ਕਰਮਾਂ ਵਾਲੀ ਦਾ, ਗੁਲਾਬੀ ਗੁਲਾਬੀ ਆ ਬਾਈ ਦੀ ਗੱਲ ਸਹੀ ਆ। ਢਿੱਲ ਦੇਖ ਲੈ, ਪੂਰਾ ਪੋਲਾ ਪਿਆ ਲੇਵਾ ਹਜੇ।
ਆਹ ਡਾਕਟਰ ਕਿਤੇ ਢਿੱਲ ਕੱਢ ਨਾ, ਬੱਚੀ ਨੇ ਦੱਸਣਾ ਹੈ ਡਾਕਟਰ, ਬਹੁਤ ਨਜਾਇਜ਼ ਚੰਗੇ ਫਾਰਮ ਚੋਂ ਬੈਠ ਲਈ ਹੈ ਡਾਕਟਰ।
ਹੂੰ ਹੂੰ, ਸਹੀ ਗੱਲ ਆ ਬਾਈ। ਅੱਗੇ ਆ ਗਈ ਬਾਈ ਸੱਤ ਨੰਬਰ ਤੇ, ਕਿਹੜਾ ਸੂਆ ਜੀ?
ਇਹ ਵੀ ਡਾਕਟਰ ਪਹਿਲਾ ਸੂਆ ਬੱਚੀ ਹੈ, ਚਾਰ ਦੰਦ ਹੈਗੀ।
ਠੀਕ ਆ।
ਇਹ ਵੀ ਡਾਕਟਰ ਫਾਰਮ ਚੋਂ ਆਈ ਹੈ ਬੱਚੀ।
ਹੂੰ ਹੂੰ, ਸਹੀ ਆ।
ਫੇਸ ਫੂਸ ਬੱਚੀ ਦਾ, ਕੱਦ ਵਜਣ, ਸੀਮਨ ਡਾਕਟਰ ਇਹਦੇ ਵੀ ਏਬੀਐਸ ਦਾ ਦੱਸਿਆ, ਪਤਾ ਨਹੀਂ ਕਿਹੜਾ ਲੱਗਿਆ ਵਾਗਾ, ਉਹ ਡਾਕਟਰ ਪਤਾ ਕਰਕੇ ਦੱਸ ਦਾਂਗੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਚਾਰ ਦੰਦ ਆ ਡਾਕਟਰ, ਕੱਦ ਫੇਸ ਫੂਸ ਡੱਬ ਡਿਜ਼ਾਈਨ ਕਿੰਨਾ ਕਹੇ ਡਾਕਟਰ ਉਨਾ ਚੰਗਾ ਹੈਗਾ।
ਹੂੰ,
ਤੇ ਮੰਨ ਕੇ ਡਾਕਟਰ ਇਹ ਕੱਚੀਆਂ ਵਾਲਾ ਭਾਜ ਹੋਊਗਾ, ਕਿੱਦੇ ਤਿਆਰ ਹੋ ਗਈ ਬੱਚੀ, ਮੰਨ ਕੇ ਚੱਲ ਪੂਰੇ ਫੁੱਲ ਰੁਪਈਆਂ ਦੀ ਬੱਚੀ ਹੈਗੀ।
ਸਹੀ ਗੱਲ ਆ ਬਾਈ। ਹੂੰ,
ਤੇ ਠੰਡੀ ਸੀ ਡਾਕਟਰ ਲੈ,
ਸਹੀ ਗੱਲ ਆ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਕੋਈ ਡਾਕਟਰ ਭਾਲ ਨਹੀਂ ਪਾਈ ਬੱਚੀ ਨੇ, ਪੂਰਾ ਫਾੜੀ ਵਾਲਾ ਆਰਡਰ ਲੱਗਿਆ ਹੈਗਾ।
ਹੂੰ ਹੂੰ,
ਸੀਲ ਠੰਡੀ, ਕੱਦ ਪ੍ਰਿੰਟ ਕਿੰਨਾ ਕਹਿੰਦੇ ਉਨਾ ਚੰਗਾ ਲੱਗਾ।
ਸਹੀ ਗੱਲ ਆ ਬਾਈ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਬਾਕੀ ਡਾਕਟਰ ਵਜਨ ਬੱਚੀ ਚ ਬੜਾ ਨਜਾਇਜ਼ ਚੰਗਾ
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਐ ਡਾਕਟਰ ਕਹਿੰਦੇ ਸਾਪੀ ਵੀ ਹੁੰਦੀ ਆ ਬੱਚੀ।
ਸਹੀ ਗੱਲ ਆ, ਬੜੀ ਚਮਕ ਆ ਨਾ ਬੱਚੀ ਤੇ।
ਚਮਕ ਕੱਦ ਵਜਨ ਪੂਰਾ ਫੁੱਲ ਆ ਡਾਕਟਰ।
ਹੂੰ, ਖੋਲੀ ਬਾਈ ਤੋਰੀ, ਬਰੀਡ ਹੀ ਬਾਹਲੀ ਆ ਬੱਚੀ ਤੇ ਬਾਈ, ਉੱਤੋਂ ਪੱਧਰ ਆ ਜਮਾਂ।
ਬਾਕੀ ਡਾਕਟਰ ਤੁਰਦੀ ਆਪ ਵੀ ਡਾਕਟਰ ਇਹਦੀ ਵੀ ਸੀਮਨ ਟੇਲ ਦਿੱਤੀ ਸੀ, ਕਿਹੜੇ ਦੀ ਹੈਗੀ, ਏਬੀਐਸ ਦਾ ਲੱਗਿਆ ਦੱਸਿਆਗਾ, ਉਹ ਆਪਾਂ ਪਤਾ ਕਰਦਾ ਕਿਹੜਾ ਲੱਗਿਆ ਵਾਗਾ।
ਹੂੰ, ਠੀਕ ਆ। ਹੂੰ, ਠੀਕ ਆ ਬਾਈ।
ਤੇ ਬੱਚੀ ਦਿਖਾਏ ਡਾਕਟਰ ਕਿੰਨੀ ਨਜਾਇਜ਼ ਚੰਗੀ ਆ।
ਕੱਲੀ ਕੱਚੀ ਕੱਚੀ ਆ, ਬਰੀਕ ਬਾਹਲੀ ਆ, ਦੁੱਧ ਵਾਲਾ ਪੀਸ ਆ ਨਹੀਂ ਬਾਈ?
ਹਾਂ ਬਈ, ਢਿੱਲੀ ਛੱਡ ਦੇ
ਹੂੰ, ਤੋਰਾ ਇੱਕ ਨੰਬਰ ਲੈ। ਹੂੰ, ਤੋਰਾ ਇੱਕ ਨੰਬਰ ਆ, ਉੱਤੋਂ ਪੱਧਰ ਪ੍ਰਿੰਟ ਪ੍ਰਿੰਟ।
ਦੇ ਡਾਕਟਰ ਤੋਂ ਖੜਨੀ ਖੁੜਨੀ ਬੱਚੀ ਚੈੱਕ ਕਰਾ ਦੇ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ।
ਤਾਂ ਤੋਂ ਡਾਕਟਰ ਸਟ੍ਰੇਟ ਬਹੁਤ ਨਜਾਇਜ਼ ਹੈਗੀ ਡਾਕਟਰ।
ਹੂੰ
ਕਿੱਦੇ ਡਾਕਟਰ ਤਿਆਰ ਹੋ ਗਈ, ਪੂਰੇ ਫੁੱਲ ਰੁਪਈਆਂ ਦੀ ਵੱਛੀ ਹੈਗੀ।
ਤੇ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਡਾਕਟਰ ਜਮਾ ਜਾਇਜ਼।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਖਿੱਚ ਕੇ ਰੱਖਾਂਗੇ, ਜਮਾ ਜਾਇਜ਼ ਮੁੱਲ ਰੱਖਾਂਗੇ।
ਫੇਸ ਦਿਖਾਇਆ ਡਾਕਟਰ।
ਬਰੀਡ ਬਾਹਲੀ ਆ ਯਾਰ ਬੈੜ ਤੇ।
ਬਾਕੀ ਡਾਕਟਰ ਨਵਾਂ ਹਾਣ ਵੱਛੀਆਂ ਹਜੇ, ਇਹਨਾਂ ਡਾਕਟਰ ਵਧਣਾ ਘਟਣਾ ਤਾਂ ਹੈ ਹੀ ਨਹੀਂਗਾ।
ਘਟਣਾ ਤਾਂ ਹੈ ਹੀ ਨਹੀਂਗਾ ਕਿ ਨਹੀਂ ਬਾਈ?
ਹਾਂ ਬਈ।
ਹੂੰ ਤੋਰਾ ਇੱਕ ਨੰਬਰ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ ਆ ਬਾਈ, ਕਿਆ ਬਾਤ।
ਬਾਕੀ ਡਾਕਟਰ ਸੀਲ ਠੰਡੀ ਦੇਖ ਲੈ, ਭਾਵੇਂ ਉਧਰੋਂ ਲਿਆ ਕੇ ਬੰਨੀ ਹੈਗੀ, ਮੈਂ ਆਈਂ ਬਹਿ ਥੱਲੇ ਲਾ।
ਹੂੰ। ਸਹੀ ਗੱਲ ਆ ਬਾਈ।
ਜਮੀ ਨੀ ਕੁਛ ਕਹਿਣਾ ਕਰਨਾ।
ਲੇਵਾ ਸਫਾਈ ਦੇਖ ਲੇਵੇ ਦੀ ਕਿ ਨਹੀਂ?
ਬਾਕੀ ਡਾਕਟਰ ਕੱਚੀ ਆ, ਕਿਤੇ ਢਿੱਲਾਂ ਢੁੱਲਾਂ ਕੱਢ ਕੇ ਵੱਛੀ ਨੇ ਭਲਾ ਭਲਾ ਪਾ ਕੇ ਦੱਸਣਾ ਡਾਕਟਰ ਕੋਈ ਚੀਜ਼ ਹੈਗੀ ਆ।
ਹੂੰ ਚੀਜ਼ ਹੈਗੀ ਆ।
ਤੇ ਵਜਨ ਵੀ ਪੂਰਾ ਫੁੱਲ ਆ ਡਾਕਟਰ।
ਸਹੀ ਆ ਬਾਈ। ਅੱਗੇ ਆ ਗਈ ਬਾਈ ਅੱਠ ਨੰਬਰ ਤੇ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਬੈਠ ਨੇ ਸੂਣਾਗਾ।
ਕਿੰਨੇ ਦਿਨ ਲਊ ਜੀ?
ਬਾ ਡਾਕਟਰ ਦਿਨ ਲੈਂਦੇ ਇੱਕ ਦੋ ਦਿਨ।
ਠੀਕ ਹੈ ਜੀ।
ਤੇ ਲੇਵਾ ਦਿਖਾਏ ਡਾਕਟਰ ਬੈਠ ਥੱਲੇ।
ਕਿਆ ਬਾਤ, ਆਰਡਰ ਬੜਾ ਕਮਾਲ ਦਾ ਹਨਾ ਬਾਈ?
ਬਾਹਲਾ ਨਜਾਇਜ਼ ਆਰਡਰ ਲੱਗਿਆ ਡਾਕਟਰ।
ਸੋਹਣਾ ਆਰਡਰ ਬਾਈ, ਕਿਆ ਬਾਤ ਆ।
ਇਹ ਡਾਕਟਰ ਕਹਿੰਦੇ ਢਿੱਲਾਂ ਢੁੱਲਾਂ ਨਾ ਬੱਚੀ ਕਿਤੇ ਕੱਢ ਕੇ ਦੱਸੂਗੀ ਵੀ ਕੋਈ ਚੀਜ਼ ਹੈਗੀ।
ਹੂੰ। ਸਹੀ ਗੱਲ ਆ, ਲੇਵਾ ਬੜਾ ਚੰਗਾ ਹਨਾ।
ਲੇਵਾ ਡਾਕਟਰ।
ਆਰਡਰ ਚੈੱਕ ਕਰਵਾਉਣੇ ਲੈ, ਕਿਆ ਬਾਤ ਆ।
ਇਧਰ ਡਾਕਟਰ ਸਾਈਡਾਂ ਡੱਬ ਡਿਜ਼ਾਈਨ ਪ੍ਰਿੰਟ ਪ੍ਰਿੰਟ ਚੈੱਕ ਕਰਾ ਦੇ ਬੱਚੀ ਦਾ।
ਹੂੰ ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ, ਮਗਰ ਮੂਹਰਲਾ ਲੇਵਾ ਦੇਖੀ।
ਡਾਕਟਰ ਐ ਆ ਬੈਠ ਕੇ ਸਾਪੀ ਵੀ ਨਹੀਂ ਹੁੰਦੀ।
ਹੂੰ।
ਐ ਡਾਕਟਰ ਇੱਕ ਦੂਜੇ ਤੋਂ ਵੱਧ ਕੇ ਆ ਬੈੜਾ।
ਮੈਂ ਕਹਿੰਦਾ ਡਾਇਮੰਡ ਪੀਸ ਆ, ਮੁੱਲ ਜਾਇਜ਼ ਹੀ ਹੋਣਗੇ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਣਗੇ।
ਠੀਕ ਆ ਬਾਈ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ ਆ। ਖੋਲੀ ਬਾਈ, ਤੋੜ ਕੇ ਦਿਖਾਈ, ਉੱਤੋਂ ਪੱਧਰ ਆ ਹਨਾ ਜਮਾ।
ਜਮਾ ਡਾਕਟਰ ਸਟ੍ਰੇਟ ਹੈਗੀ, ਜਵਾਨੀ 'ਚ ਬੱਚੀ ਆ।
ਹੂੰ।
ਦੋ ਡਾਕਟਰ ਮੰਨ ਕੇ ਚੱਲ ਚੌਵੀ ਪੱਚੀ ਕਿਲੋ ਪਹਿਲੇ ਸੂਏ ਪਾਇਆ ਵਾਗਾ, ਸਤਾਈ ਅਠਾਈ ਕਿਲੋ ਦੀ ਉਮੀਦ ਹੈ ਡਾਕਟਰ।
ਓਕੇ।
ਬਾਕੀ ਗਾਹਾਂ ਸੇਵਾ ਗਈ।
ਸਹੀ ਆ ਬਾਈ।
ਫੇਸ ਦੇ ਡਾਕਟਰ ਜਮਾ ਬੱਚੀਆਂ ਵਾਲਾ ਫੇਸ ਆ, ਪੂਰੀ ਜਵਾਨੀ ਆ, ਡੱਬ ਪ੍ਰਿੰਟ ਲੇਵਾ ਲੂਵਾ, ਕਾਹਦੀਆਂ ਗੱਲਾਂ ਡਾਕਟਰ।
ਹੂੰ। ਹੂੰ। ਸਹੀ ਗੱਲ ਆ ਬਾਈ। ਬਾਕੀ ਮੁੱਲ ਦੀ ਗੱਲ ਆ ਜਾਂਦੀ ਆ ਵਾਰੀ ਵਾਰੀ, ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਤੇ ਅੱਗੇ ਵੀ ਮੁੱਲ ਜਾਇਜ਼ ਹੀ ਹੁੰਦੇ ਆ ਬਾਈ।
ਮੈਂ ਮੁੱਲ ਤਾਂ ਡਾਕਟਰ ਬਾਹਲਾ ਕਰਨਾ ਹੈ, ਕਿੱਦੇ ਡਾਕਟਰ ਬੱਚੀ ਨੇ ਬੱਚਾ ਧਰਤਾ, ਇੰਨੀ ਕੁ ਤਿਆਰੀ ਕਰਨੀ ਆ ਕਿੰਨੀ ਕਹਿ ਦਈਏ।
ਹੂੰ। ਠੀਕ ਆ।
ਤੇ ਦੇਖ ਡਾਕਟਰ ਤੋਂ ਲੰਬਾਈ ਲੰਬੂਈ ਬੱਚੀ ਦੀ, ਫੇਸ ਕਰਾਈ ਉਰੇ ਨੂੰ, ਫੇਸ ਫੂਸ ਚੈੱਕ ਕਰਾਇਆ ਡਾਕਟਰ, ਦੇਖ ਲੈ ਕਿੰਨਾ ਚੰਗਾ ਲੱਗਿਆ।
ਹੂੰ। ਬਿਊਟੀ ਬਹੁਤ ਆ ਨਾ ਕਰਮਾਈ।
ਬਿਊਟੀ ਡਾਕਟਰ ਬਾਹਲਾ ਨਜਾਇਜ਼ ਡੱਬ ਡਿਜ਼ਾਈਨ ਚੰਗਾ ਲੱਗਿਆ ਬੱਚੀ ਨੂੰ।
ਹੂੰ।
ਪੂਰੀ ਫੁੱਲ ਚੰਗੀ ਆ ਡਾਕਟਰ, ਬਰੀਡ ਵਾਲੀ ਬੱਚੀ ਹੈਗੀ ਪੂਰੀ।
ਕੱਚੀ ਆ ਹਜੇ, ਦਿਨ ਮੇਰੇ ਹਿਸਾਬ ਨਾਲ ਇੱਕ ਦੋ ਹੀ ਲਊ ਹਨਾ ਬਾਈ?
ਇੱਕ ਦੋ ਦਿਨ ਲਓ ਡਾਕਟਰ।
ਹਾਂ, ਤਿਆਰੀ
ਤਿਆਰੀ ਡਾਕਟਰ ਹੁਣ ਵੀ ਹੱਦੋਂ ਵਾਲੀ ਕਰੀ ਫਿਰਦੀ ਆ ਬੱਚੀ।
ਸਹੀ ਗੱਲ ਆ, ਜੇ ਹੁਣ ਵੀ ਸੂਪੇ ਨਾ ਲੇਵਾ ਫੁੱਲ ਆ।
ਦੇ ਡਾਕਟਰ ਲੈ।
ਆਰਡਰ ਦੇਖੋ ਕਮਾਲ ਦਾ।
ਮਗਰੋਂ ਦਿਖਾਉਂਦੀ ਆ ਡਾਕਟਰ, ਖੜੀ ਦੂਰੋਂ ਲੇਵਾ, ਐ ਮੰਨ ਕੇ ਚੱਲ ਗਿੱਠ ਲੇਵਾ।
ਹੂੰ। ਹੂੰ
ਪੂਰਾ ਮਗਰ ਮੂਹਰ ਦਾ ਲੇਵਾ, ਥਣ ਥੁਣ ਕਾਹਦੀਆਂ ਗੱਲਾਂ ਡਾਕਟਰ ਦੇ।
ਹੂੰ ਕਾਹਨੂੰ ਗੱਲਾਂ ਕਰਨਾ ਬਈ, ਲੇਵਾ।
ਮੂਹਰੋਂ ਮਾਰੋਂ ਦਿਖਾਇਆ ਡਾਕਟਰ, ਥਣ ਥੁਣ ਲੱਗਿਆ ਬੱਚੀ ਨੂੰ।
ਹੂੰ ਪੂਰੀ ਵਿੱਚ ਤੇ ਗੁਲਾਬੀ ਥਣ, ਫੇਸ ਪ੍ਰਿੰਟ, ਕੱਦ ਇੱਕ ਨੰਬਰ ਆ ਬਾਈ। ਅੱਗੇ ਆ ਗਈ ਨੌਂ ਨੰਬਰ ਤੇ, ਕਿਹੜੀ ਬਰੀਡ ਆ ਬਾਈ?
ਇਹ ਡਾਕਟਰ ਐਰ ਸ਼ਹਿਰ ਆ ਗਈ।
ਓਕੇ ਬਾਈ, ਤੇ ਕਿਹੜਾ ਸੂਆ ਬਾਈ?
ਇਹ ਡਾਕਟਰ ਦੂਜਾ ਸੂਆ ਸੂਣਾਗਾ।
ਕਿੰਨੇ ਦਿਨ ਲਊ ਬਾਈ?
ਬਸ ਦਿਨ ਲੈਂਦੇ ਡਾਕਟਰ ਦੋ ਚਾਰ ਦਿਨ।
ਠੀਕ ਆ ਬਾਈ।
ਤੇ ਲੇਵੇ ਦੀ ਕੁਆਲਿਟੀ ਡਾਕਟਰ, ਸੀਲ ਠੰਡੀ, ਢਿੱਲਾਂ ਢੁੱਲਾਂ ਡਾਕਟਰ ਬਾਹਲੀਆਂ ਨਜਾਇਜ਼ ਪੰਗਾ ਬੈਠ।
ਹੂੰ ਸਹੀ ਗੱਲ ਆ ਬਾਈ, ਢਿੱਲ ਬਹੁਤ ਪਈ ਆ ਹਨਾ।
ਢਿੱਲਾਂ ਮਾੜੀ ਮੋਟੇ ਡਾਕਟਰ ਭਲਾਈਆਂ ਪਾਈ ਫਿਰਦੀ ਹੈਗੀ, ਜਿਹੜੇ ਪਾਸੇ ਬਹਿੰਦੀ ਹੈਗੀ ਉਹ ਪਾਸੇ ਭਰਜੀ ਵਗ ਜਾਂਦੀ ਹੈਗੀ।
ਹੂੰ ਸਹੀ ਗੱਲ ਆ।
ਸੀਲ ਠੰਡੀ ਡਾਕਟਰ ਬੱਚੀ, ਥਣ ਥੁਣ ਤੇ ਇਧਰ ਡਾਕਟਰ ਲੇਵੇ ਨਾੜਾਂ ਚੈੱਕ ਕਰਾ ਦੇ ਬੈਠ ਨੇ।
ਹੂੰ। ਨਾੜਾਂ ਚੈੱਕ ਕਰਵਾਉਣੇ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਕੱਚੀ ਕੱਚੀ ਆ ਨਾ ਕੱਲੀ?
ਹਾਂ, ਕੱਚੀ ਕੱਚੀ ਆ ਡਾਕਟਰ ਕੱਲੀ।
ਹੂੰ
ਬਾਕੀ ਡਾਕਟਰ ਪੂਰਾ ਕੱਦ ਦਾ ਪ੍ਰਿੰਟ ਹੈਗਾ।
ਹੂੰ
ਤੇ ਬਾਕੀ ਡਾਕਟਰ ਵਜਨ ਵਾਲੀ ਐ ਨੀ ਕੋਈ ਲਿੱਸੜ ਜੀ ਹੈਗੀ।
ਸਹੀ ਗੱਲ ਆ ਬਾਈ, ਬਾਕੀ ਇਹ ਬਰੀਡ ਬਹੁਤ ਘੱਟ ਮਿਲਦੀ ਹੈ ਯਾਰ ਹਨਾ।
ਬਾਕੀ ਡਾਕਟਰ ਗਰਮੀਆਂ ਦਾ ਤੋਹਫਾ ਹੀ ਹੈਗਾ। ਮੰਨ ਕੇ ਕਿੱਦੇ ਡਾਕਟਰ ਤਿਆਰੀ ਕਰਨੀ ਹੈ ਬੈਠ ਨੇ, ਹੱਦੋਂ ਵਾਲੀ ਤਿਆਰੀ ਕਰਨੀ ਹੈਗੀ।
ਹੂੰ ਗਰਮੀ ਨਹੀਂ ਮੰਨਦੀ। ਹੂੰ ਸਹੀ ਆ।
ਤੇ ਕਹਿਣਾ ਕਰਨਾ ਡਾਕਟਰ ਕੁਛ ਵੀ, ਸੀਲ ਠੰਡੀ, ਕਿੰਨੀ ਕਹਦੇ ਉਨੀ ਹੈਗੀ।
ਹੂੰ ਹੂੰ
ਬਾਕੀ ਡਾਕਟਰ ਬੈਠ ਦਾ ਕੱਦ, ਵਜਨ, ਢਾਂਚਾ ਢੂੰਚਾ ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਬੈਠ ਨੂੰ।
ਸਹੀ ਗੱਲ ਆ। ਹਲੇ ਤਾਂ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਕਿ ਨਹੀਂ ਬਈ? ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ।
ਹਾਂ ਡਾਕਟਰ, ਮੱਝ ਹੀ ਆ ਡਾਕਟਰ ਇੱਕ ਤਰ੍ਹਾਂ ਦੀ, ਨਾ ਗਰਮੀ ਮੰਨਣੀ ਹੈਗੀ, ਕੁਛ ਨਹੀਂ ਕਹਿਣਾ ਕਰਨਾ।
ਸਹੀ ਆ। ਹੂੰ
ਬਾਕੀ ਫੇਸ ਫੂਸ ਬੈਠ ਦਾ ਵੱਡੀ ਬੁੱਢੀ ਕਿੰਨੀ ਕਹੇ ਡਾਕਟਰ ਉਨੀ ਹੈਗੀ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੋ?
ਮੋਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋ। ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਹੋਰ ਵੀ ਜਾਇਜ਼ ਹੋਊਗਾ ਕਿ ਨਹੀਂ ਬਾਈ?
ਹਾਂ ਵੀ, ਕਿੱਦੇ ਤਿਆਰ ਹੋਈ ਡਾਕਟਰ ਦੱਸਣਾ ਬੈਠ ਨੇ।
ਹੂੰ ਸਹੀ ਗੱਲ। ਢਿੱਲ ਢੁੱਲ ਬਹੁਤ ਪਈ ਆ ਹਨਾ।
ਇੱਕ ਡਾਕਟਰ ਮੰਨ ਕੇ ਡਿਮਾਂਡ ਬਹੁਤ ਹੈਗੀ ਤੇ ਮੰਨ ਕੇ ਲੇਵਾ ਡਾਕਟਰ ਥਣ ਪੋਲੀ ਪਾਲੀ ਬਹੁਤ ਪਈ ਆ ਬੈਠ ਥੱਲੇ ਹੋਏ ਤਾਂ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਕਿਆ ਬਾਤ। ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਬੈੜ ਹੈਗੀ ਆ, ਤੀਜਾ ਸੂਆ ਸੂਣਾਗਾ, ਆਪਾਂ ਉਹ ਦੂਜਾ ਕਹਿ ਗਏ ਆਪਾਂ ਤੀਜਾ ਮੰਨ ਕੇ ਲਈ ਹੈਗੀ।
ਕਿੰਨੇ ਦਿਨ ਲਊ ਬਾਈ?
ਮੰਨ ਕੇ ਚੱਲ ਲੈਂਦੀ ਆ ਡਾਕਟਰ ਹਫਤਾ ਹਜੇ।
ਹਫ਼ਤੇ ਦੀ ਕੱਚੀ ਆ।
ਤੇ ਕੱਦ ਚੈੱਕ ਕਰਾਏ ਡਾਕਟਰ ਬੈੜ ਦਾ, ਬਹੁਤ ਨਹੀਂ ਐ ਡਬਲ ਬੈੜ ਹੈਗੀ।
ਕੱਦ ਫੁੱਲ ਆ ਹਨਾ, ਛੋਟੀ ਨਾ ਮੰਨਿਓ, ਫੁੱਲ ਕੱਦ ਫੁੱਲ ਬਰੀਡ, ਕੱਚੀ ਕੱਚੀ ਆ ਕੱਲੀ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਦੇਖੋ ਕਿੰਨੇ ਬਲ ਪਾਉਂਦੀ ਆ, ਸਾਰੀਆਂ ਕੱਢੂ ਫੇਰ ਸੋਣਾ ਕਿ ਨਹੀਂ ਬਾਈ?
ਹਾਂ ਡਾਕਟਰ, ਬਾਕੀ ਡਾਕਟਰ ਅਠਾਈ ਉਨੱਤੀ ਕਿਲੋ ਦੁੱਧ ਪਾਇਆ ਦੱਸਿਆ ਉਹਨਾਂ ਨੇ। ਤੇ ਲੇਵੇ ਢਿੱਲਾਂ ਢੁੱਲਾਂ ਤੇ ਵੱਡੀ ਬੁੱਢੀ ਤੇ ਮੂਹਰੇ ਚੈੱਕ ਕਰਾਏ ਡਾਕਟਰ ਮਿਲਕ ਵੇਨਸ ਦੇ ਰੱਸੇ ਵਰਗੀਆਂ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਤੇ ਥਣ ਥੁਣ ਦਿਖਾਇਆ ਡਾਕਟਰ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਕੱਚੀ ਕੱਚੀ ਆ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ ਹੈ, ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਖੋਲੀ ਬਈ ਤੋਰੀ।
ਬਾਕੀ ਡਾਕਟਰ ਬੈੜ ਡਬਲ ਡੂਬਲ ਕਿੰਨੀ ਕਹਦੇ
ਬਾਕੀ ਯਾਰ ਜਿਹੜਾ ਆ ਪ੍ਰਿੰਟ ਉਹਨਾਂ ਦੀ ਮੰਗ ਬਹੁਤ ਆ ਹਨਾ।
ਇਹ ਨਾਲ ਗਰਮੀ ਮੰਨਣੀ ਆ। ਤੇ ਭਾਅ ਡਾਕਟਰ ਦਾ ਇੰਨਾ ਕੁ ਜਾਇਜ਼ ਹੋਣਾਗਾ, ਕਿੰਨਾ ਕਹਦੇ ਉਹਨਾਂ ਡਾਕਟਰ।
ਹੂੰ ਠੀਕ ਆ ਠੀਕ ਆ।
ਕਿੱਦੇ ਡਾਕਟਰ ਤਿਆਰ ਹੋ ਗਈ ਬੈੜ ਨੱਬੇ ਹਜ਼ਾਰ ਦੀ ਹੈਗੀ।
ਹੂੰ
ਕਿਵੇਂ ਕੱਦ ਬੈਡਾ ਬੈੜ ਦਾ ਢਾਂਚਾ, ਥੱਲੋਂ ਡਾਕਟਰ ਇੰਨੀ ਕੁ ਤਿਆਰੀ ਕਰਦੀ ਹੈਗੀ, ਕਿੰਨੀ ਕਹਦੇ ਓਨੀ।
ਸਹੀ ਆ। ਹੂੰ ਠੀਕ ਆ ਬਾਈ।
ਤੇ ਮੰਨ ਇਹ ਕੱਚੀ ਕੱਚੀ ਹੈ ਡਾਕਟਰ, ਕਿਹੜੇ ਕੱਚੀ ਲੈ ਗਿਆ ਮੰਨ ਕੇ ਚੱਲ ਪੂਰੀ ਛੱਡ ਕੇ ਦੇਣੀ ਆ।
ਵੈਸੇ ਵੀ ਗੱਬਣ ਆ, ਗੱਬਣ ਦਾ ਕਰਕੇ ਭਾਅ ਬਾਈ ਕਹਿੰਦਾ ਜਾਇਜ਼ ਹੋਊ, ਤੇ ਉੱਤੋਂ ਕੱਚੀ ਆ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ ਕਿ ਨਹੀਂ ਬਾਈ?
ਬਹੁਤ ਨਜਾਇਜ਼ ਜਾਇਜ਼ ਹੋਣਾ ਡਾਕਟਰ ਮੁੱਲ ਤਾਂ। ਹਾਂ ਬਈ,
ਤੋਰਾ ਬਰੀਡ ਪ੍ਰਿੰਟ ਕੱਦ ਇੱਕ ਨੰਬਰ ਆ ਬਾਈ।
ਬਾਕੀ ਡਾਕਟਰ ਬੈਡ ਤੋਂ ਲੰਬੀ ਲੰਬੀ ਚੈੱਕ ਕਰਾ ਦੇ ਲਾ, ਟਰੱਕ ਜਿਹੜੀ ਆ ਡਾਕਟਰ ਬੈਡ।
ਲੰਮੀ ਲੰਮੀ ਦਾ ਫੁੱਲ ਆ, ਪ੍ਰਿੰਟ ਹੀ ਬੜਾ ਚੰਗਾ ਕਰਮ ਵਾਲੀ ਦਾ। ਹਾਂ ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ। ਲੈ ਚੱਲ ਬਾਈ।
ਮੁੱਲ ਤਾਂ ਡਾਕਟਰ ਕਿੰਨਾ ਕਹਦੇ ਉਨਾ ਹੀ ਜਾਇਜ਼ ਕਰਨਾ ਇਹਦਾ।
ਹੂੰ ਵਹਿੜਾਂ ਸਾਰੀਆਂ ਹੀ ਚੰਗੀਆਂ ਬਾਈ, ਇੱਕ ਦੂਜੀ ਤੋਂ ਵੱਧ ਕੇ। ਵਹਿੜ ਆ ਵੀ ਬਹੁਤ ਚੰਗੀ ਆ, ਸੂਈ ਸਵਾਈ ਆ ਹਨਾ ਬਾਈ। ਪੰਜ ਵਹਿੜਾਂ ਸੂਈਆਂ ਵੀਆਂ ਤੇ ਬੱਚੇ ਮਗਰ ਵੱਛੀਆਂ ਆ ਗਈਆਂ, ਵੱਛੀਆਂ ਬਹੁਤ ਚੰਗੀਆਂ, ਕੁਆਲਿਟੀ ਇੱਕ ਨੰਬਰ ਆ। ਤੇ ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।